ਰਹੇ ਸਾਰੇ ਹੀ ਸਰੋਤਿਆਂ ਨੂੰ JAGTAR SINGH JABBOWAL ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਗੱਲ ਕਰਾਂਗੇ ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ ਹੋਇਆ ਪਿੰਡ JABBOWAL। ਪਿੰਡ JABBOWAL ਦੀ ਗੱਲ ਕਰੀਏ, ਪਿੰਡ JABBOWAL ਦੇ ਵਿੱਚ ਪਹਿਲੇ ਦਿਨ ਤੋਂ ਵਿਕਾਸ ਦੇ ਨਾਲ ਨਾਲ ਕਬੱਡੀ ਨੇ ਵੀ ਬਹੁਤ ਵੱਡਾ ਨਾਮ ਕਮਾਇਆ। ਪਿੰਡ JABBOWAL ਦੇ ਵਿੱਚ ਪਹਿਲੇ ਦਿਨ ਤੋਂ ਵੱਡੀਆਂ ਕਬੱਡੀਆਂ ਘੁਲਾਈਆਂ ਜਾਂਦੀਆਂ ਨੇ, ਵੱਡੀਆਂ ਘੋਲਾਂ ਵੀ ਕਰਵਾਈਆਂ ਜਾਂਦੀਆਂ ਨੇ। ਕਬੱਡੀ ਨੇ ਬਹੁਤ ਵੱਡਾ ਪਿੰਡ JABBOWAL ਦੇ ਨਾਲ ਨਾਲ ਬਹੁਤ ਵੱਡਾ ਨਾਮ ਜਿਹੜਾ ਹੈਗਾ ਆ, ਨੌਜਵਾਨਾਂ ਨੂੰ ਉੱਪਰ ਲੈ ਕੇ ਜਾਣ ਦੇ ਲਈ ਵੱਡਾ ਹਮਲਾ ਮਾਰਿਆ। ਪਿੰਡ JABBOWAL ਦਾ ਵੀ ਨਾਮ ਰੋਸ਼ਨ ਹੋਇਆ। ਅੱਜ ਇੱਥੇ ਰਛਪਾਲ ਸਿੰਘ ਜੀ ਬਹੁਤ ਉੱਘੇ ਸਮਾਜ ਸੇਵੀ ਤੇ ਉਹਨਾਂ ਦੀ ਧੀ ਦਾ ਜਨਮ ਦਿਨ ਮਨਾਉਣ ਦੇ ਲਈ ਪਹਿਲਵਾਨਾਂ ਦੇ ਨਾਲ ਵਿਸ਼ੇਸ਼ ਤੌਰ ਤੇ ਜਿਹੜਾ ਇੱਕ ਸਾਂਝਾ ਕਰਨਾ ਹੈਗਾ ਖਾਣ ਪੀਣ ਦਾ, ਕਿਉਂਕਿ ਜਨਮ ਦਿਨ ਜਿਹੜੇ ਹੈਗੇ ਆ ਉਹਨਾਂ ਦੇ ਨਾਲ ਮਨਾਉਣ ਦਾ ਵੱਡਾ ਉਪਰਾਲਾ ਕੀਤਾ ਜਾ ਰਿਹਾ। ਜਿਹੜੇ ਨੌਜਵਾਨ ਖਿਡਾਰੀ ਨੇ ਉਹਨਾਂ ਦੇ ਨਾਲ ਸਾਂਝ ਜਿਹੜੀ ਹੈਗੀ ਆ ਕਰਨ ਦੇ ਲਈ ਥਾਣੇ ਦੇ SHO ਸਹਿਬਾਨ, ਥਾਣੇ ਸਦਰ ਦੇ ਰਾਜ ਪਲਵਿੰਦਰ ਕੌਰ ਜੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਹਨ। ਸਿੱਧੀਆਂ ਮੁਲਾਕਾਤਾਂ, ਸਿੱਧੀਆਂ ਤਸਵੀਰਾਂ ਵੀ ਆਪ ਜੀ। ਨਾਮ ਹੈ ਵੀਰ ਜੀ?
ਮੇਰਾ ਨਾਮ ਰਛਪਾਲ ਸਿੰਘ JABBOWAL ਜੀ।
ਰਛਪਾਲ ਸਿੰਘ ਜੀ, ਅੱਜ ਪਤਾ ਲੱਗਿਆ ਕਿ ਜਨਮ ਦਿਨ ਇੱਥੇ ਸਾਂਝਾ ਕੀਤਾ ਜਾ ਰਿਹਾ। DESH SEWAK ਦੀ ਸਾਰੀ ਟੀਮ ਦੇ ਵੱਲੋਂ ਇਸ ਜਨਮ ਦਿਨ ਦੀ ਆਪ ਜੀ ਨੂੰ ਬਹੁਤ ਬਹੁਤ ਵਧਾਈਆਂ। ਇਹਦੇ ਨਾਲ ਇੱਕ ਦੂਸਰੀ ਵਧਾਈ ਹੋਰ ਕਿ ਧੀ ਦਾ ਜਨਮ ਦਿਨ ਵੀ ਇੱਥੇ ਬਕਾਇਦਾ ਵਿਸ਼ੇਸ਼ ਤੌਰ ਤੇ ਸਾਰੇ ਪਹਿਲਵਾਨਾਂ ਦੇ ਨਾਲ ਸਾਂਝਾ ਕੀਤਾ ਜਾ ਰਿਹਾ। ਦੂਸਰੀ ਵਧਾਈ ਵੀ ਆਪ ਜੀ ਨੂੰ ਦਿੰਦੇ ਹਾਂ। ਕਿਸ ਤਰ੍ਹਾਂ ਲੱਗਦਾ ਇਹਨਾਂ ਵੀਰਾਂ ਦੇ ਨਾਲ ਅੱਜ ਇਹ ਚੀਜ਼ ਸਾਂਝੀ ਕਰਨੀ?
ਪਹਿਲਾਂ ਤਾਂ ਮੈਂ ਸਾਰੇ ਜਿੰਨੇ ਸ਼ਹੀਦ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਦੇ ਟੀਮ ਦੇ ਮੈਂਬਰ ਆ, ਪਲੇਅਰ, ਕਮੇਟੀ ਨਹੀਂ ਪਲੇਅਰ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਇਸ ਚੀਜ਼ ਨੂੰ ਐਪਰੀਸ਼ੀਏਟ ਮੈਨੂੰ ਕੀਤਾ ਵੀ ਮੈਨੂੰ ਇਹ ਚੀਜ਼ ਦਿੱਤੀ ਆ।
ਜੀ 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 ਜੀ
ਇਹਨਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਕਿ ਅੱਜ ਮੇਰਾ ਤੇ ਮੇਰੀ ਬੇਟੀ ਦਾ ਜੋ ਸਾਂਝਾ ਜਨਮ ਦਿਨ ਆ, ਮੇਰੀ ਭਤੀਜੀ ਦਾ ਤਿੰਨ ਜਨਮ ਦਿਨ ਸਾਡੇ ਹੋ ਗਏ ਤੇ ਉਹ ਤਿੰਨਾਂ ਜਨਮ ਦਿਨਾਂ ਮਨਾਉਣਾ ਵੀ ਅਸੀਂ ਵੀ, ਮੇਰਾ ਵੀ ਇਹ ਦਿਲ ਕੀਤਾ ਵੀ ਜੇ ਬੱਚਿਆਂ ਨੇ ਇੰਨਾ ਕੀਤਾ ਕਿਉਂ ਨਾ ਮੈਂ ਵੀ ਕਿਉਂ ਨਾ ਬੱਚਿਆਂ ਨਾਲ ਆਵਾਂ।
ਜੀ ਜੀ ਜੀ, ਵਾਹ ਜੀ ਵਾਹ।
ਤੇ ਸਾਡੀ ਜੋ ਮੈਨੇਜਮੈਂਟ ਟੀਮ ਆ ਸ਼ਹੀਦ ਬਾਬਾ ਦੀਪ ਸਿੰਘ ਸਪੋਰਟ ਕਲੱਬ ਦੀ, ਉਹ ਵੀ ਸਾਰੀ ਆਈ ਓ ਆ।
ਜੀ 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 ਜੀ
ਅਸੀਂ ਇਹਨਾਂ ਜਿੰਨਾ ਇਹਨੀ ਸਤਿਕਾਰ ਦਿੱਤਾ, ਅਸੀਂ ਵੀ ਚਾਹੁੰਦੇ ਹੌਸਲਾ ਬੱਚਿਆਂ ਦਾ ਵਧਾਈ ਵੱਧ ਤੋਂ ਵੱਧ ਕਰੀਏ ਤਾਂ ਕਿ ਇਹ ਸਾਡੇ ਨਗਰ ਦਾ ਵੱਧ ਤੋਂ ਵੱਧ ਨਾਂ ਰੋਸ਼ਨ ਕਰਨ।
ਕਿਉਂਕਿ ਖਜ਼ਾਨਾ ਤਾਂ ਮੇਨ ਇਹੀ ਆ, ਨੌਜਵਾਨ ਹੀ ਧਨ ਹੈ, ਨੌਜਵਾਨਾਂ ਨੇ ਹੀ ਪਿੰਡ ਨੂੰ ਉੱਪਰ ਲੈ ਕੇ ਜਾਣਾ। ਅਸਲ ਪੂੰਜੀ ਤਾਂ ਪਿੰਡ ਦੀ ਜਿਹੜੀ ਹੈਗੀ ਉਹ ਨੌਜਵਾਨ ਹੈ।
ਦੇਖੋ ਜੀ, ਜਿਸ ਪਿੰਡ ਦੇ ਬੱਚੇ ਸਹੀ ਆ ਉਹ ਪਿੰਡ ਆਪੇ ਤਰੱਕੀ। ਅੱਜ ਤੁਸੀਂ ਮੇਰੇ ਨਗਰ 'ਚ ਦੇਖ ਸਕਦੇ, ਅੱਜ ਤੋਂ 4 ਸਾਲ ਪਿੱਛੇ ਜਾਓਗੇ, 6 ਸਾਲ ਪਿੱਛੇ ਜਾਓਗੇ, ਪਿੰਡ ਦਾ ਨਾਂ ਕੁਛ ਹੋਰ ਪਾਸੇ ਸੀਗਾ ਬੋਲਦਾ।
ਜੀ ਜੀ
ਅੱਜ ਮੇਰੇ ਪਿੰਡ ਦੀ JABBOWAL ਦੀ, ਮੈਂ ਇਸ ਕਰਕੇ ਕਿਉਂਕਿ ਮੈਨੂੰ ਬੜਾ ਮਾਣ ਆ ਕਿ JABBOWAL ਦੀ ਟੀਮ ਜੋ ਦੁਆਬਾ ਮੇਜਰ ਲੀਗਸ ਖੇਡਦੀ ਆ, ਵੱਖ-ਵੱਖ ਟੂਰਨਾਮੈਂਟ ਜਾਂਦੀ ਆ।
ਜੀ
ਕੱਲ੍ਹ ਨੂੰ ਫੇਰ ਇਹਨਾਂ ਦਾ ਟੂਰਨਾਮੈਂਟ ਆ, ਹਰ ਹਫਤੇ ਕਿਤੇ ਨਾ ਕਿਤੇ, ਕਦੀ ਸ਼ਾਹਕੋਟ, ਕਦੀ ਹੁਸ਼ਿਆਰਪੁਰ, ਕਦੀ ਕਿਤੇ ਦੂਰ ਦੂਰ ਜਾਂਦੀ। ਜਦੋਂ ਦੂਰ ਦੂਰ ਖੇਡਦੇ ਆ, ਉੱਥੇ ਜਦੋਂ JABBOWAL ਦੀ ਟੀਮ ਬੋਲਦੀ, ਇਕੱਲੇ ਪਲੇਅਰ ਨਹੀਂ ਬੋਲਦੇ।
ਜੀ ਜੀ
ਸਾਡੇ ਪਿੰਡ ਦਾ ਜਿਹੜਾ ਬੱਚਾ 1 ਮਹੀਨੇ ਦਾ ਆ ਜਾਂ ਜਿਹੜਾ 70 ਸਾਲ ਦਾ ਬਜ਼ੁਰਗ, ਉਹ ਸਾਰੇ ਵਿੱਚ ਕਾਨੂੰਨ ਹੋ ਜਾਂਦੇ।
ਜੀ, ਕਿਉਂਕਿ ਪਿੰਡ ਦਾ ਨਾਮ ਬੜਾ ਉੱਚਾ ਹੁੰਦਾ JABBOWAL, JABBOWAL, ਇਹ ਸਪੈਸ਼ਲ ਅਨਾਉਂਸ ਕਰਨਾ ਤੇ ਸ਼ਹੀਦ ਭਗਤ ਸਿੰਘ ਜੀ ਦੇ ਜ਼ਿਲ੍ਹੇ ਦੀ ਜੇ ਗੱਲ ਕੀਤੀ ਜਾਵੇ, ਪਿੰਡ ਦਾ ਨਾਮ ਵੀ ਬੜਾ ਰੋਸ਼ਨ ਹੁੰਦਾ।
ਦੇਖੋ ਜੀ, ਮੈਨੂੰ ਮਾਣ ਆ ਇਹਨਾਂ ਬੱਚਿਆਂ ਤੇ।
ਜੀ
ਸਾਡੇ ਬੱਚੇ ਪਿਛਲੇ ਸਾਲ ਵੀ ਅੰਡਰ 14 ਚ ਸਟੇਟ ਚੈਂਪੀਅਨ ਐਤਕੀ ਵੀ।
ਜੀ।
ਤੇ ਮੈਨੂੰ ਮਾਣ ਆ ਕਿ ਬੱਚੇ ਵੱਧ ਤੋਂ ਵੱਧ, ਦੇਖੋ, ਇਹ ਜਦੋਂ ਬੱਚੇ ਕੁਛ ਜਿੱਤਦੇ, ਇਕੱਲੇ ਇਹ ਨਹੀਂ ਜਿੱਤਦੇ, ਅਸੀਂ ਵੀ ਨਾਲ ਜਿੱਤਦੇ ਹਾਂ।
ਜੀ
ਸਾਨੂੰ ਬੜਾ ਮਾਣ ਆ ਇਹਨਾਂ ਤੇ।
ਜੀ
ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਪਹਿਲਾਂ DESH SEWAK ਵਾਲਿਆਂ ਨੂੰ ਸਾਡਾ ਮੇਰਾ ਵੱਲੋਂ ਬਹੁਤ ਬਹੁਤ ਧੰਨਵਾਦ ਜੀ।
ਜੀ ਮਹਾਰਾਜ।
ਤਕਰੀਬਨ ਜੀ ਆਜ਼ਾਦੀ ਵੀ ਅਸੀਂ ਆਪਣੀ ਹੋਸ਼ ਸੰਭਾਲੀ ਆ JABBOWAL ਤੋਂ ਵਿੱਚ, ਉਸ ਤੋਂ ਟਾਈਮ ਦੀਆਂ ਕਬੱਡੀਆਂ ਚੱਲਦੀਆਂ ਜੀ।
ਜੀ ਜੀ ਮਹਾਰਾਜ।
ਉਸੇ ਟਾਈਮ ਤੋਂ ਸਾਡੇ ਪਿੰਡ ਦੀ ਕਬੱਡੀ ਬਹੁਤ ਚੜ੍ਹਤ ਰਹੀ ਹੈ ਜੀ।
ਜੀ।
ਜਿੱਦਾਂ ਜੀ ਆਪਣੇ ਪਿੰਡ ਦੇ ਨੰਬਰ ਨਵੇਂ ਸ਼ਹਿਰ ਜ਼ਿਲ੍ਹਾ ਇਲਾਕੇ ਦੇ ਵਿੱਚੋਂ ਸਾਡੇ ਪਿੰਡ ਦੀ ਬਹੁਤ ਚੜ੍ਹਾਈ ਰਹੀ ਹੈ ਜੀ ਕਬੱਡੀ ਦੀ। ਛੋਟੇ ਹੁੰਦਿਆਂ ਤੋਂ ਹੁਣ ਤੱਕ ਸਾਡੇ ਪਿੰਡ ਦੀ ਕਬੱਡੀ ਬਹੁਤ ਚੜ੍ਹਦੀ ਕਲਾ ਵਿੱਚ ਹੈ ਜੀ।
ਜੀ।
ਸਾਡੇ ਨਿਆਣੇ ਵਧੀਆ, ਹੁਣ ਵੀ ਨਿਆਣੇ ਬਹੁਤ ਵਧੀਆ ਖੇਡਦੇ ਆ ਜੀ।
ਮੈਂ ਦੇਖਿਆ ਹਰਪਾਲ ਸਿੰਘ ਜੀ ਕਿ ਸ਼ੌਂਕ ਬਹੁਤ ਹੈ ਤੁਹਾਨੂੰ ਘੋਲਾਂ ਵੇਖਣ ਦਾ, ਕਬੱਡੀਆਂ ਵੇਖਣ ਦਾ, ਇਹ ਬਚਪਨੇ ਤੋਂ ਪੈ ਗਿਆ?
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ, ਬਚਪਨ ਤੋਂ ਹੀ ਪਿਆ ਜੀ। ਜਿੱਦਾਂ ਸਕੂਲੋਂ ਲੱਗ ਕੇ ਆਪਣੇ 10ਵੀਂ 12ਵੀਂ ਫਿਰ ਕਾਲਜ ਤੱਕ ਵੀ ਆਪਣੇ ਪਿੰਡਾਂ ਦੇ ਵਿੱਚ, ਇਲਾਕੇ ਦੇ ਵਿੱਚ ਵੀ ਟੂਰਨਾਮੈਂਟ ਦੇਖਣ ਦਾ ਬਹੁਤ ਸਾਨੂੰ ਸ਼ੌਂਕ ਆ ਜੀ।
ਜੀ ਜੀ ਜੀ।
ਅਸੀਂ ਆਪਣਾ ਟਾਈਮ ਕੱਢ ਕੇ ਦੂਰ ਤੱਕ ਵੀ ਟੂਰਨਾਮੈਂਟ ਦੇਖਣ ਜਾਂਦੇ ਹਾਂ ਜੀ।
ਜੀ
ਯਾਨੀ ਕਿ ਸਾਨੂੰ ਮਾਣ ਹੁੰਦਾ ਜੀ ਸਾਡੇ ਪਿੰਡ ਦੇ ਮੁੰਡੇ ਖੇਲਣ ਗਏ ਉਹ ਆ, ਜਾਂ ਵਧੀਆ ਪਲੇਅਰ ਦੇਖਣ ਦਾ ਚਾਅ ਹੁੰਦਾ ਜੀ, ਉਹ ਅਸੀਂ ਦੇਖਣ ਜਾਂਦੇ ਹਾਂ ਜੀ।
ਜੀ, ਸ਼ੁਕਰੀਆ। ਇਹ ਸਾਡੇ ਵਿੱਚ ਮੈਂਬਰ ਪੰਚਾਇਤ ਹਰਪਾਲ ਸਿੰਘ, ਇਹਨਾਂ ਦੀ ਟੀਮ ਨੇ ਇਹਨਾਂ ਦੇ ਪੰਚਾਇਤ ਦੇ ਸਮੇਂ ਦੇ ਦੌਰਾਨ ਬਹੁਤ ਵੱਡਾ ਵਿਕਾਸ ਕਰਕੇ ਦਿਖਾਇਆ ਕਿ ਬਹੁਤ ਵੱਡੇ ਪੱਧਰ ਦੇ ਉੱਪਰ ਵੱਡੀ ਜਾਣਕਾਰੀ ਵੀ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ। ਜੋਗਾ ਸਿੰਘ ਵਿਦੇਸ਼ ਦੀ ਧਰਤੀ ਦੇ ਉੱਪਰ ਹੀ ਵੱਡੀਆਂ ਸੇਵਾਵਾਂ ਨਿਭਾਈਆਂ। ਵੀਰ ਜੀ, ਕਿੱਦਾਂ ਲੱਗਦੇ ਪਿੰਡ JABBOWAL ਦੇ ਮੈਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
DESH SEWAK ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।
ਜੀ ਮਹਾਰਾਜ।
2-3 ਸਾਲ ਹੋ ਗਏ, ਵਧੀਆ ਮੈਚ ਹੁੰਦੇ ਆ।
ਜਦੋਂ ਵਿਦੇਸ਼ ਦੀ ਧਰਤੀ ਤੇ ਬੈਠ ਕੇ ਕਿਤੇ ਮੈਚਾਂ ਨੂੰ YouTube ਦੇ ਰਾਹੀਂ ਵੇਖਦੇ ਸੀ, ਪਿੰਡ ਨੂੰ ਖਿੱਚ ਕਿੰਨੀ ਕੁ ਪੈਂਦੀ ਸੀ?
ਹਾਂਜੀ, ਲਾਈਵ ਦੇਖਦੇ ਸੀ। ਖਿੱਚ ਤਾਂ ਬਹੁਤ ਪੈਂਦੀ ਸੀਗੀ ਵੀ ਕਿਸ ਟਾਈਮ ਵੀ ਅਸੀਂ ਛੇਤੀ ਜਾ ਕੇ ਲਾਈਵ ਦੇਖੀ ਜਾ ਕੇ।
ਅੱਛਾ ਜੀ। ਜੀ ਜੀ ਜੀ। ਅੱਜ ਕਿੱਦਾਂ ਲੱਗਦਾ ਜਦੋਂ ਪਿੰਡ ਦੇ ਵਿੱਚ ਵਿਚਰਦੇ ਹੋ?
ਹਾਂਜੀ। ਅੱਜ ਵੀ ਪਿੰਡ ਵਧੀਆ ਲੱਗਾ।
ਕਿੰਨੇ ਸਾਲ ਬਾਹਰ ਰਹੇ?
ਮੈਂ 18 ਸਾਲ ਬਾਹਰ ਆ।
18 ਸਾਲ ਤੋਂ ਬਾਅਦ ਜਦੋਂ ਪਿੰਡ ਆਏ ਹੋ, ਕਿੰਨਾ ਕੁ ਬਦਲ ਗਿਆ?
ਹਾਂਜੀ, ਬਹੁਤ ਬਦਲਿਆ ਜੀ, ਬਹੁਤ ਫਰਕ ਆ।
ਵੱਡੀਆਂ ਵੱਡੀਆਂ ਕੋਠੀਆਂ ਨਜ਼ਰ ਆਉਂਦੀਆਂ।
ਹਾਂ, ਬੜੀਆਂ ਬੜੀਆਂ ਜੀ, ਬਹੁਤ।
ਜੀ ਜੀ। ਮਨ ਤਾਂ ਖੁਸ਼ ਹੁੰਦਾ ਹੋਵੇਗਾ ਕਿ ਪਿੰਡ ਸ਼ਹਿਰਾਂ ਵਰਗਾ ਬਣ ਗਿਆ।
ਬਿਲਕੁਲ ਜੀ, ਸ਼ਹਿਰ ਨਾਲ ਵਾਧੂ ਬਣ ਗਿਆ ਜੀ।
ਜਦੋਂ ਘੋਲ ਦੇ ਵਿੱਚ ਆਉਂਦੇ ਹੋ ਇੱਥੇ, ਕਬੱਡੀ ਦੇ ਵਿੱਚ ਆਉਂਦੇ ਹੋ ਤੇ ਜਦੋਂ ਵੱਡੇ ਯੌਰ ਦੇ ਵੇਖਦੇ ਹੋ, ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ?
ਬਹੁਤ ਖੁਸ਼ੀ ਹੁੰਦੀ ਆ ਕਿ।
ਕਿਉਂਕਿ ਪਿੰਡ ਦੇ ਮੁੰਡੇ ਜ਼ੁਬਾਨ ਵੇਖਣੇ ਤੇ ਮਨ ਤਾਂ ਬਹੁਤ ਖੁਸ਼ ਹੁੰਦਾ ਹੋਵੇਗਾ।
ਹਾਂਜੀ ਹਾਂਜੀ, ਬਿਲਕੁਲ। ਅੱਗੇ ਮਾਣੇ ਹੋਣੇ ਹੁੰਦੇ ਸੀਗੇ, ਦਾਣੀ ਹੁੰਦਾ ਸੀ, ਕੈਨੀ ਹੁੰਦਾ ਸੀਗਾ।
ਜੀ
ਹੁਣ ਉਹੀ ਚੀਜ਼ ਦਿਸ ਰਹੀ ਆ, ਜਿਹੜੇ ਮੁੰਡੇ ਗਾਹਾਂ ਉੱਠੇ ਆ ਨਾ, ਉਹੀ ਸ਼ੌਂਕ ਪਹਿਲਾਂ ਤੋਂ ਹੀ, ਸ਼ੁਰੂ ਤੋਂ ਸਟਾਰਟਿੰਗ ਇਹੀ ਵਧੀਆ ਹੋਈ ਆ।
ਜੀ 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 ਜੀ, ਸ਼ੁਕਰੀਆ ਸ਼ੁਕਰੀਆ।
ਤੇ ਹੁਣ ਓਕੇ ਸਰ।
ਆ ਜਾਓ। ਨਾਮ ਹੈ ਜੀ ਆਪਣਾ?
ਮੇਰਾ ਨਾਮ ਕਰਨਦੀਪ ਹੈ ਜੀ।
ਇਹ ਕਬੱਡੀ ਦੇ ਵਿੱਚ ਕਿਸ ਨਾਮ ਦੇ ਨਾਲ ਜਾਣੇ ਜਾਂਦੇ ਆ?
ਡਮਰੂ ਕਹਿੰਦੇ ਆ ਜੀ ਉੱਧਰ ਡਮਰੂ।
ਡਮਰੂ ਕਹਿੰਦੇ ਆ।
ਹਾਂਜੀ, JABBOWAL ਨਗਰ ਹੈ ਜੀ ਇਹ।
ਕਿਹੜਾ ਨਗਰ ਹੈ ਆਪਣਾ? ਪਿੰਡ JABBOWAL ਨਗਰ ਹੈ।
ਹਾਂਜੀ।
ਕਿੰਨੇ ਕੁ ਸਾਲ ਤੋਂ ਕਬੱਡੀ ਖੇਡਦੇ ਹੋ?
ਭਾਅ ਜੀ ਮੈਨੂੰ ਹੋ ਗਿਆ 10 ਸਾਲ ਹੋ ਗਏ।
10 ਸਾਲ ਤੋਂ ਕਬੱਡੀ ਖੇਡਦੇ ਹੋ।
ਹਾਂਜੀ, ਵਿੱਚ ਵਿੱਚ ਗੈਪ ਵੀ ਪਿਆ, ਸੱਟ ਲੱਗੀ, ਹੁਣ 2 ਸਾਲ ਦਾ ਗੈਪ ਪੈ ਗਿਆ ਭਾਅ ਜੀ।
ਜੀ ਜੀ।
ਅਤੇ ਹੁਣ ਐਤਕੀ ਫੇਰ ਸਟਾਰਟ ਕੀਤੀ ਆ ਭਾਅ ਜੀ।
ਕਿਹਨਾਂ ਸਾਥੀਆਂ ਦੇ ਨਾਲ ਕਬੱਡੀ ਖੇਡੀ?
ਭਾਜੀ ਮੈਂ ਪਿੰਡ ਦਿਆਂ ਨਾਲ ਵੀ ਖੇਡੀ ਭਾਜੀ, ਬਾਹਰਲੀਆਂ ਟੀਮਾਂ 'ਚ ਵੀ ਖੇਡੀ ਆ।
ਜੀ। ਜੀ ਜੀ
ਜਿੱਦਾਂ ਜਿੱਦਾਂ ਵੱਡੀਆਂ ਟੀਮਾਂ ਦੇ ਵਿੱਚ ਮੌਕਾ ਮਿਲਦਾ ਰਿਹਾ ਅਤੇ ਵੱਡੀਆਂ ਟੀਮਾਂ ਦੇ ਵਿੱਚ ਵੀ ਖੇਡਿਆ ਭਾਜੀ।
ਜੀ। ਕਬੱਡੀ ਦੇ ਵਿੱਚ ਇੱਕ ਰੇਡ ਪਾਉਂਦੇ ਆ, ਇੱਕ ਜੱਫੇ ਪਾਉਂਦੇ ਆ, ਤੁਹਾਡੀ ਜਿਹੜੀ ਸੇਵਾ ਹੈਗੀ ਆ ਗਰਾਊਂਡ ਦੇ ਵਿੱਚ ਕਿਸ ਪਾਸੇ ਲੱਗਦੀ ਆ?
ਮੈਂ ਜਾਫੀ ਹਾਂ ਜੀ।
ਜੱਫੇ ਲਾਉਣ ਦੇ ਵਿੱਚ ਲੱਗ।
ਹਾਂਜੀ ਹਾਂਜੀ।
ਕਿੰਨਾ ਕੁ ਸ਼ੌਂਕ ਹੈ ਕਬੱਡੀ ਦਾ?
ਬਹੁਤ ਆ ਭਾਜੀ, ਕਬੱਡੀ ਕਰਕੇ ਹੀ ਆ ਜੀ ਭਾਜੀ, ਤੁਰੇ ਫਿਰਦੇ, ਨਹੀਂ ਤਾਂ ਹੁਣ ਨੂੰ ਕਿਤੇ ਕੰਮ ਕਾਰ 'ਤੇ ਲੱਗ ਜਾਣਾ ਸੀ।
ਜੀ
ਇਹ ਕਬੱਡੀ ਸ਼ੌਂਕ ਇੱਦਾਂ ਦਾ ਭਾਜੀ, ਨਾ ਛੱਡ ਹੁੰਦੀ ਆ ਇਹ ਭਾਜੀ, ਬਸ ਜੋ ਵੀ ਹੈਗਾ ਇਹੀ ਆ ਭਾਜੀ ਹੁਣ ਸਰ।
ਜੀ ਜੀ। ਕਿਉਂਕਿ ਸਰਕਾਰਾਂ ਨੂੰ ਵੀ ਚਾਹੀਦਾ ਪਹਿਲਵਾਨਾਂ ਦਾ ਸੋਚਣਾ, ਜਿਹੜੇ ਵਧੀਆ ਖੇਡਦੇ ਆ।
ਹਾਂਜੀ ਭਾਜੀ।
ਜਿੱਦਾਂ ਤੁਸੀਂ ਦੱਸਿਆ ਕਿ ਕਿਸੇ ਹੋਰ ਪਾਸੇ ਧਿਆਨ ਵੀ ਨਹੀਂ ਲੱਗਦਾ ਹੈਗਾ, ਗੌਰਮੈਂਟ ਨੂੰ ਵੀ ਚਾਹੀਦਾ ਕਿ ਜਿਹੜੇ ਖਿਡਾਰੀ ਹੈ ਉਹਨਾਂ ਦਾ ਵੱਧ ਤੋਂ ਵੱਧ ਪਹਿਲ ਦੇ ਆਧਾਰ ਤੇ ਸੋਚਿਆ ਜਾਵੇ।
ਹਾਂਜੀ ਹਾਂਜੀ। ਹਾਂਜੀ ਭਾਜੀ, ਇਹ ਆਪਣੀ ਸਟੇਟ 'ਚ ਹੀ ਆ ਭਾਜੀ, ਹਰਿਆਣੇ 'ਚ ਦੇਖ ਲਓ ਤੁਸੀਂ ਕਿੱਦਾਂ ਭਲਵਾਨੀ ਆ ਚਾਹੇ ਕਬੱਡੀ ਆ।
ਜੀ
ਇਹਨੂੰ ਬਹੁਤ ਭਾਜੀ, ਜਿੱਦਾਂ ਕੋਈ ਵੀ ਆ ਭਲਵਾਨੀ ਆ ਕਬੱਡੀ, ਉਹਨਾਂ ਨੂੰ ਨੌਕਰੀ ਹੈਗੀ ਆ, ਜਾਂ ਕੋਈ ਬੰਦਾ ਬਾਹਰ ਗੌਰਮੈਂਟ ਦੀ ਸਪੋਰਟ ਨਾਲ ਹੀ ਭਾਜੀ ਬੰਦਾ ਉੱਪਰ ਜਾਂਦਾ, ਸਪੋਰਟ ਹੋਵੇ ਪਲੇਅਰ ਨੂੰ ਤਾਂ ਬਹੁਤ ਆ ਭਾਜੀ।
ਜੀ ਜੀ
ਕਿਉਂਕਿ ਇਹ ਗੇਮਾਂ ਇੱਦਾਂ ਦੀਆਂ ਪੂਰਾ ਟਾਈਮ ਨਹੀਂ ਖੇਡ ਹੁੰਦੀਆਂ, ਥੋੜ੍ਹਾ ਟਾਈਮ ਹੀ ਖੇਡ ਹੁੰਦੀਆਂ, ਜਿੰਨਾ ਚਿਰ ਬੰਦੇ ਦੇ ਅੰਗ ਪੈਰ ਚੱਲਦੇ ਆ ਉਨਾ ਟਾਈਮ ਹੀ ਖੇਡ ਹੁੰਦੀਆਂ ਭਾਜੀ।
ਜੀ ਜੀ।
ਬਾਅਦ ਦੇ ਵਿੱਚ ਵੀ ਬੰਦੇ ਦਾ ਕੋਈ ਨਾ ਕੋਈ ਸਰਕਲ ਹੋਣਾ ਚਾਹੀਦਾ।
ਜ਼ਰੂਰੀ ਆ, ਕਿਉਂਕਿ ਕਬੱਡੀ ਜਿਹੜੀ ਆ ਇਹ ਤਾਂ ਜ਼ੋਰ ਦੀ ਖੇਡ ਹੈ, ਕਿਉਂਕਿ ਜ਼ੋਰ ਅਫਸਰ ਜਵਾਨੀ ਹੈ, ਬਿਰਧਪਨ ਹੈਗਾ, ਤੇ ਪਹਿਲਵਾਨਾਂ ਦਾ ਕੁਝ ਸੋਚਣਾ ਚਾਹੀਦਾ ਖਿਡਾਰੀਆਂ ਦਾ ਕੋਈ ਵੱਡੇ ਪੱਧਰ ਦੇ ਉੱਪਰ।
ਹਾਂਜੀ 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 ਹਾਂਜੀ। ਭਾਜੀ ਕਦੇ ਵੀ ਪਲੇਅਰ ਨਾਲ ਧੱਕਾ ਹੋ ਸਕਦਾ, ਕਦੀ ਸੱਟ ਲੱਗ ਜਾਵੇ ਜਾਂ ਕੁਛ ਵੀ ਹੋ ਸਕਦਾ ਭਾਜੀ।
ਜੀ ਲੱਗ ਸਕਦਾ। ਜੀ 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 ਜੀ
ਉਹ ਤੋਂ ਬਾਅਦ ਜਿਹੜਾ ਆ ਵੀ ਪਲੇਅਰ ਦੀ ਜਿਹੜੀ ਜ਼ਿੰਦਗੀ ਆ ਉਹ ਬਹੁਤ ਔਖੀ ਆ ਭਾਜੀ।
ਜੀ
ਉਹਨੇ ਕੁਛ ਜੋੜਿਆ ਹੋਊਗਾ, ਉਹਨੂੰ ਕੋਈ ਕੰਮ ਹੋਊਗਾ ਤਾਂ ਆਪਣੀ ਲਾਈਫ ਵਧੀਆ ਕੱਢ ਸਕਦਾ।
ਜੀ ਜੀ
ਇੱਥੇ ਤੱਕ ਸਾਡੀ ਸੋਚਣੀ ਆ ਵੀ ਬਾਅਦ ਵਿੱਚ ਪਲੇਅਰ ਨਾਲ ਕੋਈ ਨਹੀਂ ਖੜ੍ਹਦਾ, ਆਪਣਾ ਆਪ ਹੀ ਖੜ੍ਹਾ ਕਰਨਾ ਪੈਂਦਾ ਭਾਜੀ।
ਜੀ। ਕੀ ਮੈਸੇਜ ਦੇਣਾ ਚਾਹੁੰਦੇ ਜਿੰਨੇ ਸਾਥੀ ਵੇਖਦੇ ਆ, ਜਿੰਨੇ ਜਵਾਨ ਸਾਡੇ ਵੀਰੇ ਜੁੜੇ ਹੋਏ ਆ?
ਮੈਸੇਜ ਇਹੀ ਆ ਭਾਜੀ, ਮੈਸੇਜ ਇਹੀ ਆ ਭਾਜੀ, ਗੇਮਾਂ ਨੂੰ ਪਿਆਰ ਕਰੋ, ਖੇਡੋ, ਕੋਈ ਵੀ ਗੇਮ ਕਰੋ, ਬਸ ਨਸ਼ੇ ਪੱਤੇ ਤੋਂ ਬਚੋ ਭਾਜੀ, ਇਹੀ ਆ।
ਜੀ ਜੀ ਜੀ।
ਛੋਟੇ ਛੋਟੇ ਬੱਚੇ ਆ ਜਿਹੜੇ ਹੁਣ ਮੋਬਾਇਲਾਂ ਨਾਲ ਜੁੜੇ ਹੋਏ, ਵੀ ਬਿਮਾਰੀ ਆ ਇੱਕ।
ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਸਰਕਾਰ ਨੂੰ ਇਹੀ ਆ ਜੀ, ਪਲੇਅਰਾਂ ਦੀ ਸਪੋਰਟ ਕਰੇ ਜੀ।
ਕਿਉਂਕਿ ਜ਼ਰੂਰੀ ਵੀ ਬਹੁਤ ਹੈ।
ਹਾਂਜੀ ਹਾਂਜੀ, ਪਲੇਅਰਾਂ ਦੇ, ਹਾਂਜੀ।
ਪਹਿਲਵਾਨ ਦੇਖੋ ਇਹ ਖੁਰਾਕ ਨਹੀਂ ਪੂਰੀ ਹੁੰਦੀ, ਕਿਉਂਕਿ ਖੁਰਾਕ ਬਹੁਤ ਜ਼ਿਆਦਾ ਆ।
ਇਹ ਹਾਂਜੀ ਇਹ ਹਾਂਜੀ, ਇਹ ਜਿਹੜਾ ਜੀ ਜਦ ਪਲੇਅਰੀ ਕਬੱਡੀ ਹੋ ਗਈ ਜੀ, ਭਲਵਾਨੀ ਹੋ ਗਈ, ਇਹ ਬੰਦਾ ਗਰੀਬ ਹੀ ਕਰਦਾ, ਗਰੀਬ ਹੀ ਖੇਡਦਾ ਜੀ।
ਜੀ ਜੀ। ਵਾਹ ਜੀ ਵਾਹ, ਸ਼ੌਂਕ ਦਾ ਖੇਡ ਹੈ ਜੀ।
ਹਾਂਜੀ, ਜਿਹੜਾ ਬੰਦੇ ਕੋਲ ਪੈਸੇ ਉਹ ਕਹਿੰਦਾ ਕਿੱਥੇ ਇੱਥੇ ਮਿੱਟੀ 'ਚ ਮੂੰਹ ਮਾਰੀਏ ਅਸੀਂ।
ਵਾਹ ਜੀ ਵਾਹ।
ਹਾਂਜੀ, ਇਹ ਬੰਦੇ ਇਹ ਜਿਹੜੀ ਗਰੀਬਾਂ ਦੀ ਆ ਜੀ, ਇਹ ਗਰੀਬੀ ਕੱਢਣ ਲਈ ਇਹਨੂੰ ਖੇਡਦੇ ਆ ਜੀ।
ਜੀ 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 ਜੀ। ਅੱਛਾ, ਗਰੀਬੀ ਨੂੰ ਦੂਰ ਕਰਨ ਦੇ ਲਈ ਖਿਡਾਰੀ ਜ਼ੋਰ ਮਾਰਦਾ, ਪਰ ਉਹਦੀ ਸੁਣਾਈ ਨਹੀਂ ਹੋ ਰਹੀ ਹੈ ਨਾ।
ਹਾਂਜੀ ਹਾਂਜੀ। ਨਹੀਂ ਭਾਜੀ, ਬਿਲਕੁਲ ਨਹੀਂ, ਜਦ ਤੱਕ ਸਰਕਾਰ ਨਹੀਂ ਸਾਥ ਦਿੰਦੀ ਭਾਜੀ, ਉਦੋਂ ਤੱਕ ਕੁਛ ਨਹੀਂ ਹੈਗਾ।
ਅੱਜ ਕਿਸ ਤਰ੍ਹਾਂ ਲੱਗਦਾ, ਅੱਜ ਰਛਪਾਲ ਸਿੰਘ ਜੀ ਇੱਥੇ ਬਕਾਇਦਾ ਆਪਣਾ ਜਨਮ ਦਿਨ ਸਾਂਝਾ ਕਰਨ ਲੱਗੇ ਹੈਗੇ ਆ, ਉਹ ਵੀ ਖਿਡਾਰੀਆਂ ਦੇ ਨਾਲ।
ਬਹੁਤ ਵਧੀਆ ਭਾਜੀ, ਬਹੁਤ ਭਾਜੀ ਦੀ ਬਹੁਤ ਸਪੋਰਟ ਹੋਇਆ ਭਾਜੀ। ਨਹੀਂ ਤਾਂ ਹਰ ਕੋਈ ਬੰਦਾ ਸੋਚਦਾ ਅਸੀਂ ਕੀ ਲੈਣਾ, ਖੇਡਣਾ ਇਹਨਾਂ ਨੇ ਆਪਣੇ ਲਈ ਖੇਡਣਾ, ਕਿਉਂਕਿ ਭਾਜੀ ਨੇ ਕੋਲੋਂ ਪੈਸੇ ਖਰਚ ਕਰਕੇ ਸਾਡੀ ਟੀਮ ਐਂਟਰ ਕਰਾਈ ਹੈ, ਸਾਨੂੰ ਵਰਦੀਆਂ ਬਣਾ ਕੇ ਦਿੱਤੀਆਂ, ਬਾਹਰਲੇ ਪਲੇਅਰ ਦੋ ਤਿੰਨ ਕੀਤੇ, ਉਹਨਾਂ ਨੂੰ ਖਰਚਾ ਪਾਣੀ ਦਿੱਤਾ।
ਜੀ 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 ਜੀ।
ਨਹੀਂ ਤਾਂ ਭਾਜੀ ਕੌਣ ਕਰਦਾ? ਹਰੇਕ ਕੋਈ ਸੋਚਦਾ ਕਿ ਮੈਂ ਕੀ ਲੈਣਾ, ਮੈਨੂੰ ਕਿਹੜਾ ਇਹਨਾਂ ਦੀ ਕਮਾਈ ਆਉਣੀ।
ਕਿਉਂਕਿ ਰਛਪਾਲ ਜੀ ਕਹਿੰਦੇ ਕਿ ਤੁਹਾਡਾ ਵੀ ਬਹੁਤ ਵੱਡਾ ਉਤਸ਼ਾਹ ਹੈਗਾ ਆ, ਉਹਨਾਂ ਦੀ ਇੱਛਾ ਜਿਹੜੀ ਆ ਉਹ ਤੁਸੀਂ ਪੂਰੀ ਕਰ ਦਿੱਤੀ ਹੈਗੀ।
ਹਾਂਜੀ ਹਾਂਜੀ ਭਾਜੀ, ਭਾਜੀ ਦੇ ਨਾਲ ਆ ਅਸੀਂ ਬਿਲਕੁਲ ਭਾਜੀ, ਜਿੱਦਾਂ ਅਸੀਂ ਤਾਂ ਭਾਜੀ ਕਰਕੇ ਆ, ਜੇ ਭਾਜੀ ਸਾਨੂੰ ਸਪੋਰਟ ਕਰਦੇ, ਅਸੀਂ ਭਾਜੀ ਦੇ ਨਾਲ ਆ ਬਿਲਕੁਲ।
ਜੀ ਜੀ
ਇਹੀ ਆ ਵੀ ਭਾਜੀ ਨੇ ਸਾਡਾ ਸਾਥ, ਭਾਜੀ ਨੂੰ ਇੱਕ ਸ਼ੌਂਕ ਬਹੁਤ ਹੈ ਇਸ ਚੀਜ਼ ਦਾ, ਸ਼ੌਂਕ ਕਰਕੇ ਹੀ ਹੁੰਦਾ ਭਾਜੀ, ਨਹੀਂ ਤਾਂ ਕੋਈ ਨਹੀਂ ਕਰਦਾ ਕਿਸੇ ਲਈ ਭਾਜੀ ਨਹੀਂ।
ਜੀ ਜੀ ਜੀ। ਸ਼ੌਂਕ ਹੈ।
ਲਾ ਕੇ ਖਿਡਾਉਣਾ ਪਲੇਅਰਾਂ ਨੂੰ, ਸਾਰਾ ਕੁਛ ਕਰਨਾ, ਸਾਰੀ ਟੈਨਸ਼ਨ, ਸਾਰੀ ਜ਼ਿੰਮੇਵਾਰੀ ਭਾਜੀ।
ਜੀ। ਜੀ ਜੀ, ਜ਼ਿੰਮੇਵਾਰੀ ਬਹੁਤ ਹੈ ਜੀ, ਜ਼ਿੰਮੇਵਾਰੀ ਬਹੁਤ ਹੈ ਜੀ।
ਭਾਈ ਨਾਲ ਖੜ੍ਹੇ ਆ ਭਾਜੀ, ਅੱਗੇ ਕੋਈ ਨਹੀਂ ਇੱਦਾਂ। ਹਾਂਜੀ, ਅੱਗੇ ਬਹੁਤ ਬਣੇ ਆ, ਪਰ ਕਿਸੇ ਨੇ ਕਦੀ ਇੱਦਾਂ ਸਾਥ ਨਹੀਂ ਦਿੱਤਾ ਜਿੱਦਾਂ ਭਾਜੀ ਦਿਲੋਂ ਚੱਲਿਆ ਭਾਜੀ, ਪਲੇਅਰਾਂ ਲਈ ਚੱਲਿਆ ਭਾਜੀ।
ਜੀ ਜੀ ਜੀ, ਬਹੁਤ ਬਹੁਤ ਵਧੀਆ, ਬੜਾ ਅੱਛਾ ਲੱਗਿਆ। ਇਹ ਬਹੁਤ ਪਿੰਡ JABBOWAL ਦੇ ਉਹ ਖਿਡਾਰੀ ਆ ਜਿਨ੍ਹਾਂ ਨੂੰ ਡਮਰੂ ਨਾਮ ਦੇ ਨਾਲ ਜਾਣਿਆ ਜਾਂਦਾ, ਤੇ ਇਹ ਗਰਾਊਂਡ ਦੇ ਵਿੱਚ ਗੱਲ ਸੱਚ ਕਹੀ ਜਾਂਦੀ ਹੈ ਕਿ ਜਿੱਥੇ ਇਹਨਾਂ ਦਾ ਜੱਫਾ ਕੋਈ ਸੂਰਮਾ ਹੀ ਛੁਡਾ ਸਕਦਾ, ਤੇ ਤਾੜੀਆਂ ਦੇ ਨਾਲ ਜਿਹੜਾ ਇਹ ਗਰਾਊਂਡ ਹੈਗੀ ਆ ਉਸ ਸਮੇਂ ਦੇ ਦੌਰਾਨ ਗੂੰਜ ਉੱਠਦੀ ਆ, ਤੇ ਜਦੋਂ ਇਹ ਵੱਡੇ ਜਿਹੜੇ ਹੈਗੇ ਆ ਇੱਥੇ ਜੱਫੇ ਲੱਗਦੇ ਨੇ, ਵੱਡੀਆਂ ਕਬੱਡੀਆਂ ਕਰਾਈਆਂ ਜਾਂਦੀਆਂ ਨੇ। ਪਿਆਰੇ ਸਾਥੀਓ, ਵੱਧ ਤੋਂ ਵੱਧ ਇਸ ਖੇਡ ਕਬੱਡੀ ਦੇ ਨਾਲ ਵੀ ਪਿਆਰ ਕਰੋ। ਕੀ ਨਾਮ ਹੈ ਜੀ ਆਪਣਾ?
ਆਪਣਾ ਦਿਨੇਸ਼ ਆ ਮੇਰਾ ਜੀ।
ਕਬੱਡੀ ਦੇ ਵਿੱਚ ਕਿਸ ਨਾਮ ਦੇ ਨਾਲ ਜਾਣੇ ਜਾਂਦੇ ਆ?
ਕਬੱਡੀ ਕਾਟੋ ਕਹਿੰਦੇ ਮੈਨੂੰ।
ਕਬੱਡੀ ਦੇ ਵਿੱਚ ਇੱਕ ਜੱਫਾ ਲਾਉਂਦੇ ਆ, ਇੱਕ ਰੇਡਾਂ ਪਾਉਂਦੇ ਆ। ਤੁਹਾਡੀ ਸੇਵਾ ਗਰਾਊਂਡ ਦੇ ਵਿੱਚ ਕਿਸ ਪਾਸੇ ਲੱਗਦੀ ਆ?
ਮੈਂ ਰੇਡਰ ਆ ਜੀ, ਰੇਡਾਂ ਪਾਉਣਾ।
ਤੁਸੀਂ ਰੇਡਾਂ ਪਾਉਂਦੇ ਹੋ।
ਹਾਂਜੀ।
ਕਦ ਕਦਾ ਸ਼ੌਂਕ ਹੈ ਇਸ ਕਬੱਡੀ ਦੇ ਵਿੱਚ?
ਮੈਨੂੰ ਹੋ ਗਏ 3-4 ਕੁ ਸਾਲ ਹੋ ਗਏ ਖੇਡਦੇ ਨੂੰ।
ਜਦੋਂ ਗਰਾਊਂਡ ਦੇ ਵਿੱਚ ਕਾਟੋ ਨਾਮ ਕਾਟੋ ਕਾਟੋ ਜਾਣਿਆ ਜਾਂਦਾ JABBOWAL ਵਿਸ਼ੇਸ਼ ਤੌਰ ਤੇ, ਕਿੱਦਾਂ ਦਾ ਮਹਿਸੂਸ ਹੁੰਦਾ?
ਹਾਂਜੀ। ਬਹੁਤ ਵਧੀਆ ਮਹਿਸੂਸ ਹੁੰਦਾ ਜੀ। ਹੁਣ ਜਿੱਦਾਂ ਸਾਡਾ ਨਾਂ ਲੈਂਦੇ ਆ ਅਤੇ ਬਹੁਤ ਜਾਣੇ ਦੇਖਣ ਵਾਲੇ ਹੁੰਦੇ ਦਰਸ਼ਕ, ਅਤੇ YouTube 'ਤੇ ਵੀ ਲਾਈਵ ਚੱਲਦਾ ਹੁੰਦਾ।
ਜੀ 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 ਜੀ,
ਜਦੋਂ ਸਾਡਾ ਨਾਂ ਲੈਂਦੇ ਪਤਾ ਲੱਗਦਾ ਕਿ ਮੁੰਡਾ ਖੇਡਦਾ ਆ ਤਾਂ ਮਨ।
ਖਿਡਾਰੀਆਂ ਦਾ ਮੁੱਲ ਨਹੀਂ ਪੈਂਦਾ ਪੂਰਾ,
ਹਾਂਜੀ, ਮੁੱਲ ਇੱਦਾਂ ਚੰਗੀ ਚੀਜ਼ ਦਾ ਮੁੱਲ ਘੱਟੇ ਪੈਂਦਾ ਹੁੰਦਾ ਜੀ।
ਕਿਉਂਕਿ ਦੇਖੋ ਖਿਡਾਰੀਆਂ ਲਈ ਨੌਕਰੀਆਂ ਚਾਹੀਦੀਆਂ, ਖੇਡ ਤੋਂ ਬਾਅਦ ਜਦੋਂ ਬਿਰਧਪਨ ਹੁੰਦਾ ਵੱਡੀਆਂ ਪੈਨਸ਼ਨਾਂ ਚਾਹੀਦੀਆਂ, ਕਿਉਂਕਿ ਜਿਹੜੀ ਇਹ ਖੇਡ ਹੈ ਇਹ ਤਾਂ ਜ਼ੋਰ ਦੀ ਚੀਜ਼ ਹੈ।
ਹਾਂਜੀ। ਹਾਂਜੀ।
ਜੋ ਜਵਾਨੀ ਤੋਂ ਬਾਅਦ ਦੇ ਵਿੱਚ ਬਿਰਧਪਨ ਵੀ ਆਉਂਦਾ।
ਹਾਂਜੀ, ਇਹ ਗੱਲ ਤਾਂ ਹੈਗੀ। ਹਾਂਜੀ।
ਖਿਡਾਰੀਆਂ ਨੂੰ ਜਦੋਂ ਕੋਈ ਉੱਚੀ ਨੀਵੀਂ ਗੱਲਬਾਤ ਹੁੰਦੀ ਕੋਈ ਵਾਹ ਨਹੀਂ ਫੜਦਾ। ਕੀ ਮੈਸੇਜ ਦੇਣਾ ਚਾਹੁੰਦੇ ਆ?
ਮੈਸੇਜ ਇਹੀ ਆ, ਹੁਣ ਜੇ ਚੰਗੀ ਚੀਜ਼ ਹੈ ਕੋਈ, ਉਹਦੇ ਵੱਲੋਂ ਘੱਟ ਜਾਂਦੇ ਆ।
ਜੀ ਜੀ ਜੀ, ਉਧਰ ਨੂੰ ਤੁਰਨਾ ਜੀ।
ਜੇ ਕੋਈ ਮਾੜੀ ਚੀਜ਼ ਆ, ਸਾਰਿਆਂ ਨੇ ਉੱਧਰ ਨੂੰ ਤੁਰ ਪੈਣਾ। ਇਹ ਚੱਕਰ ਹੈ। ਹੁਣ ਜੇ ਕੋਈ ਭਲਵਾਨੀ ਕਰਦਾ ਆ, ਗੇਮ ਕਰਦਾ ਆ, ਅਤੇ ਕੋਈ ਕੋਈ ਦੇਖ ਕੇ ਖੁਸ਼ ਹੈ ਉਹਨਾਂ ਨੂੰ।
ਜੀ ਜੀ, ਖੁਸ਼ ਹੈ ਜੀ। ਜੀ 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 ਜੀ, ਇਹ ਤਾਂ ਜ਼ੋਰ ਹੈ ਜੀ।
ਬਲਕਿ ਇਹ ਚੰਗੀ ਚੀਜ਼ ਆ ਸਿਹਤ ਲਈ ਵੀ। ਹਾਂਜੀ, ਇਹ ਆਪਣੀ ਮਿਹਨਤ ਆ।
ਜੀ, ਮਿਹਨਤ ਹੈ ਜੀ।
ਹੁਣ ਸਾਰੇ ਇਹੀ ਦੇਖਦੇ ਰਹਿੰਦੇ ਕਿ ਮੁੰਡੇ ਖੇਲਦੇ ਆ, ਖੇਲਦੇ ਆ ਜੀ, ਆਹ ਗੱਲ। ਉਹਨਾਂ ਨੂੰ ਇਹ ਨਹੀਂ ਪਤਾ ਪਿੱਛੇ ਮਿਹਨਤ ਕਿੰਨੀ ਕਰਦੇ।
ਜੀ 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 ਜੀ,
ਹੁਣ ਉਹ ਸਾਨੂੰ ਪਤਾ ਅਸੀਂ ਸ਼ਾਮ ਨੂੰ ਕਿੱਦਾਂ ਆ ਕੇ ਮਿਹਨਤ ਕਰੀਦੀ, ਆਪਣਾ ਖਾਈ ਪੀਦਾ ਆ, ਹੈ ਨਾ।
ਬਹੁਤ ਜੀ, ਬਿਲਕੁਲ ਬਿਲਕੁਲ।
ਉਹਨੀ ਬਸ ਨੰਬਰ ਦੇਖਣਾ ਕਿ ਨੰਬਰ ਲਿਆਂਦਾ ਕਿ ਨਹੀਂ ਲਿਆਂਦਾ।
ਇਹ ਇੱਕ ਚੀਜ਼ ਹੋਰ ਵੀ ਹੈ, ਜਿਹੜਾ ਜਿਸ ਖੇਡ ਦੇ ਨਾਲ ਜੁੜਿਆ ਹੋਇਆ ਉਹਦਾ ਕਿਸੇ ਹੋਰ ਪਾਸੇ ਧਿਆਨ ਵੀ ਨਹੀਂ ਜਾਂਦਾ।
ਹਾਂਜੀ।
ਮੰਨਦੇ ਹੋ ਇਸ ਗੱਲ ਨੂੰ?
ਹਾਂਜੀ, ਇਹ ਗੱਲ ਤਾਂ ਹੈਗੀ ਆ। ਫਿਰ ਬੰਦਾ ਉਹੀ ਚੀਜ਼ ਸੋਚਦਾ ਕਿ ਮੈਂ ਆਹ ਚੀਜ਼ ਖਾਣੀ ਆ, ਮੈਨੂੰ ਤਕੜਾ ਹੋਵਾਂ, ਫਿਰ ਮੈਂ ਗਰਾਊਂਡ 'ਚ ਵਧੀਆ ਦਿਸਾਂ।
ਜੀ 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 ਜੀ, ਕਿਉਂਕਿ ਮਨ ਦੀ ਇਕਾਗਰਤਾ ਚਾਹੀਦੀ। ਜਦੋਂ ਗਰਾਊਂਡ ਦੇ ਵਿੱਚ ਤਾੜੀਆਂ ਵੱਜਦੀਆਂ ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ,
ਹਾਂਜੀ। ਖੁਸ਼ੀ ਤਾਂ ਹੁੰਦੀ ਹੈ ਜੀ, ਮਿਹਨਤ ਦਾ ਜਦੋਂ ਮੁੱਲ ਪੈਂਦਾ ਫਿਰ ਹਰੇਕ ਬੰਦੇ ਨੂੰ ਖੁਸ਼ੀ ਹੁੰਦੀ, ਚਾਹੇ ਕੋਈ ਵੀ ਹੋਵੇ।
ਕਿਉਂਕਿ ਭੁੱਲ ਜਾਂਦਾ ਫਿਰ ਉਸ ਸਮੇਂ ਦਾ, ਜਿਹੜੀਆਂ ਸਖਤ ਮਿਹਨਤਾਂ ਕੀਤੀਆਂ ਹੋਈਆਂ ਆ ਉਹ ਸਾਰੀਆਂ ਭੁੱਲ ਜਾਂਦੀਆਂ ਜਦੋਂ ਉਹ ਤਾੜੀਆਂ ਦੇ ਨਾਲ ਇੱਥੇ ਸਪੈਸ਼ਲ ਕਾਟੋ ਕਾਟੋ ਗਰਾਊਂਡ ਦੇ ਵਿੱਚ ਹੁੰਦੀ ਆ।
ਹਾਂਜੀ। ਹਾਂਜੀ। ਹਾਂਜੀ ਹਾਂਜੀ, ਇਹ ਗੱਲ ਤਾਂ ਹੈਗੀ ਆ। ਸਾਡੇ ਨੌਜਵਾਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਤੁਸੀਂ ਫੋਨਾਂ ਤੋਂ ਦੂਰ ਹੋ ਕੇ, ਗਲਤ ਕੰਮਾਂ ਨੂੰ ਛੱਡ ਕੇ ਗਰਾਊਂਡ 'ਚ ਆਓ, ਆਪਣੀ ਮਿਹਨਤ ਲਾਓ, ਵਧੀਆ ਖਾਓ ਪੀਓ, ਘਰਦਿਆਂ ਦਾ ਵੀ ਨਾਂ ਰੋਸ਼ਨ ਕਰੋ ਅਤੇ ਆਪਣਾ ਵੀ ਨਾਂ ਰੋਸ਼ਨ ਕਰੋ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਆ? ਜੀ ਜੀ, ਬਹੁਤ ਬਹੁਤ ਸ਼ੁਕਰੀਆ। ਠੀਕ ਹੈ ਜੀ।
ਕੀ ਨਾਮ ਹੈ ਵੀਰਾ ਜੀ?
ਕੁਲਦੀਪ ਸਿੰਘ ਦੀਪਾ।
ਜਦੋਂ ਖੇਡਦੇ ਹੁੰਦੇ ਸੀ ਕਿਤੇ ਜਵਾਨੀ ਦੇ ਦੌਰਾਨ, ਉਹ ਕਿੰਨਾ ਕੁ ਯਾਦ ਆਉਂਦਾ ਬਚਪਨ?
ਹਾਂਜੀ, ਬਈ ਬਹੁਤ ਯਾਦ ਆਉਂਦਾ। ਉਸ ਟਾਈਮ ਸਹੂਲਤਾਂ ਬਹੁਤ ਘੱਟ ਸੀ।
ਇਹ ਵੀ ਪਤਾ ਲੱਗਿਆ ਕਿ ਤੁਹਾਡਾ ਬੇਟਾ ਵੀ ਕਬੱਡੀ ਦੇ ਵਿੱਚ।
ਹਾਂਜੀ ਹਾਂਜੀ, ਉਹਨੂੰ ਦੱਸੀ ਦਾ ਬੇਟੇ ਨੂੰ ਵੀ ਅੱਗੇ ਸਹੂਲਤ ਬਹੁਤ ਘੱਟ ਸੀ, ਹੁਣ ਸਹੂਲਤ ਦੁੱਗਣੀ ਆ।
ਜੀ ਜੀ ਜੀ
ਜੇ ਇਹ ਇਸ ਪਾਸੇ ਨੂੰ ਅੱਗੇ ਨਹੀਂ ਸਹੂਲਤ ਨਾ ਸਗਈ ਫਿਰ ਸਹੂਲਤਾਂ ਦੇ ਕੰਮ ਇਹਦਾ ਫਾਇਦਾ ਲੈ ਲਓ, ਤੁਸੀਂ ਦੂਏ ਪਾਸੇ ਬਚ ਜਾਓਗੇ ਗਲਤ ਕੰਮਾਂ ਤੋਂ।
ਜੀ ਜੀ ਜੀ।
ਇਹ ਪੜ੍ਹਾਈ ਵੀ ਕਰੋ ਅਤੇ ਨਾਲ ਦੀ ਨਾਲ ਖੇਡੋ।
ਕਿੰਨੇ ਕੁ ਯਾਦ ਆਉਂਦੀ ਆ ਪੁਰਾਣੇ ਖਿਡਾਰੀਆਂ ਦੇ ਜਿਹੜੇ ਤੁਹਾਡੀ ਟੀਮ ਨਾਲ ਖੇਡਦੇ ਹੁੰਦੇ ਸੀਗੇ?
ਸਾਡੀ ਟੀਮ ਨਾਲ ਜਿੱਦਾਂ ਖੇਡਦੇ ਸੀ, ਮਲਪੁਰ ਤੋਂ ਬੂਟਾ ਆ, ਬੈਂਸਾਂ ਤੋਂ ਰਾਣਾ ਆ, ਸੰਧਵਾਂ ਦਾ ਸ਼ਾਮਾ, ਚੋਟੀ ਦੇ ਰੇਡਰ ਹੁੰਦੇ ਸਾਡੇ ਨਾਲ, ਜਿਹਨਾਂ ਨਾਲ ਸਿਰ ਭਿੜੇ ਸਾਡੇ।
ਜੀ ਜੀ, ਵਾਹ ਜੀ ਵਾਹ, ਜੀ, ਬੱਲੇ ਬੱਲੇ। ਅੱਛਾ ਜੀ, ਵਾਹ।
ਪਰ ਮੈਂ ਸਟੋਪਰ ਹੁੰਦਾ ਸੀ, ਉਹ ਫਿਰ ਵਧੀਆ ਸਟੋਪਰ ਨੇ।
ਪਿੰਡ ਦੇ ਕਿਹੜੇ ਕਿਹੜੇ ਸਾਥੀ ਯਾਦ ਆਉਂਦੇ ਆ?
ਪਿੰਡ ਦੇ ਸਾਥੀ ਸੀ ਪਾਲੀ, ਭੁੰਡੀ ਆ ਅਤੇ ਮੱਧੂ ਸੀ, ਭਾਗੂ ਆ, ਸਾਡੇ ਪਵਨ ਕੁਮਾਰ ਕੈਨੀ ਸਟੋਪਰ ਸਾਥੇ ਮੋਹਰੇ ਸੀ।
ਜੀ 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 ਜੀ। ਪਵਨ ਵੀ ਕਹਿਣੇ ਕਰਕੇ ਜੀ ਜੀ, ਭਾਗਮਲ ਜੀ ਜੀ ਜੀ
ਫਿਰ ਮੈਂ ਉਹਦੇ ਨਾਲ ਖੇਡਣ ਲੱਗਾ ਭਾਗਮੱਲ। ਅਤੇ ਰੇਡਰ ਸੀਗੇ ਜਿੱਦਾਂ ਅਮਰੀਕਾ ਤੋਂ ਜੋਗਾ ਆਏ ਆ, ਉਹ ਵੀ ਵਧੀਆ ਸੀ।
ਜੀ। ਅੱਛਾ, ਤੁਸੀਂ ਇਹਨਾਂ ਟੀਮਾਂ 'ਚ ਖੇਡੇ ਹੋ?
ਮੈਂ ਮਤਲਬ ਉਹ ਮੇਰੇ ਤੋਂ ਪਹਿਲਾਂ ਖੇਡਿਆ, ਮੈਂ ਉਹਨਾਂ ਨੂੰ ਦੇਖਿਆ।
ਅੱਛਾ ਜੀ, ਵਾਹ ਜੀ ਵਾਹ।
ਮਾਣਾ ਸਿੰਘ ਦੇ ਨਾਲ ਮੈਂ, ਜੋਗਾ ਸਿੰਘ ਮਾਣਾ ਦੇ ਨਾਲ ਮੈਂ ਖੇਡਿਆ।
ਅੱਛਾ, ਤੁਸੀਂ ਮਾਣੇ ਨਾਲ ਵੀ ਖੇਡੇ ਹੋ?
ਉਹਨੇ ਆਖਿਆ ਹਾਂ ਖੇਡੇ, ਉਹ ਸਾਡੇ ਰੇਡਰ ਸੀ।
ਵਾਹ ਜੀ ਵਾਹ। ਉਹ ਕਿੱਦਾਂ ਦਾ ਦੌਰ ਹੁੰਦਾ ਸੀਗਾ?
ਅਸੀਂ ਬਹੁਤ ਵਧੀਆ ਦੌਰ,
ਕਿਉਂਕਿ ਉਦੋਂ ਤਾਂ ਸਮੇਂ ਹਾਲਾਤ ਵੀ ਕੁਛ ਗਰੀਬੀ ਵਾਲੇ ਹੁੰਦੇ ਸੀ, ਅੱਜ ਤਾਂ ਬੜੀਆਂ ਸਹੂਲਤਾਂ ਆ।
ਬਹੁਤ ਸਹੀ ਗਨਾ, ਬਹੁਤ ਸਹੂਲਤਾਂ ਉਹ ਜੀ।
ਹਾਂਜੀ, ਬੱਲੇ ਬੱਲੇ।
ਸਾਈਕਲਾਂ 'ਤੇ ਜਾਣਾ, ਪਹਿਲਾਂ ਪੱਠੇ ਵੱਢਣੇ, ਪੱਠੇ ਵੱਢ ਕੇ ਫਿਰ ਖੇਡਣ ਜਾਣਾ, ਆ ਕੇ ਫੇਰ ਫੇਰ ਕਰਾਉਣਾ ਬਈ।
ਆ ਜੀ ਜੀ। ਅੱਛਾ, ਇੱਕ ਚੀਜ਼ ਮੰਨਦੇ ਹੋ ਕਿ ਜੇ ਤੁਸੀਂ ਉਸ ਸਮੇਂ ਦੇ ਦੌਰਾਨ ਖੇਡ ਨੂੰ ਜੀਵਤ ਰੱਖਿਆ, ਅੱਜ ਤੱਕ ਚੱਲਦੀ ਆ ਰਹੀ ਹੈ?
ਹਾਂਜੀ, ਚੱਲਦੀ। ਮੈਂ ਕਿਹਾ ਸਾਡੇ ਨਾਲ ਇਹ ਜਿਹੜੀ ਆ ਲਗਾਤਾਰ ਕੰਟੀਨਿਊ ਗੇਮਾਂ ਚੱਲੀਆਂ, ਖਿਡਾਰੀ ਤੁਰੇ ਰਹੇ, ਵਿੱਚ ਨਾਗਾ ਨਹੀਂ ਪਿਆ।
ਜੀ ਜੀ
ਜੇ ਵਿੱਚ ਨਾਗਾ ਪੈ ਜਾਂਦਾ ਫਿਰ ਥੋੜ੍ਹੇ ਗੈਪ ਨਹੀਂ ਪਿਆ, ਮਤਲਬ ਜੇ ਗੈਪ ਪੈ ਜਾਂਦਾ ਫਿਰ ਥੋੜ੍ਹਾ ਜਿਹਾ ਪ੍ਰੋਬਲਮ ਆਉਣੀ ਸੀ।
ਜੀ ਜੀ,
ਉਹ ਗਾਹਾਂ ਦੀ ਗਾਹਾਂ ਖਿਡਾਰੀ ਉੱਠੀ ਗਏ।
ਪ੍ਰੋਬਲਮ ਆ ਜਾਂਦੀ।
ਹੁਣ ਖਿਡਾਰੀ ਸਾਡੇ ਨਾਲੋਂ ਵੀ ਵਧੀਆ ਉੱਠੇ ਹੋਆ ਜ਼ਿਆਦੇ ਆ।
ਦੇਖੋ, ਜਦੋਂ ਤੁਹਾਡਾ ਸਮਾਂ ਹੁੰਦਾ ਸੀ ਉਦੋਂ ਇੱਕ ਟਰਾਫੀ ਹੁੰਦੀ ਸੀਗੀ, ਅੱਜ ਤਾਂ ਕੈਸ਼ ਬੜਾ ਆ।
ਇੱਕ ਟਰਾਫੀ, ਇਹ ਟਰਾਫੀ ਮੈਂ ਨਹੀਂ ਕਹਿਣਾ, ਅੱਜ ਗੁਰਨਾਥ ਦਾਣੀ ਨਿਊਜ਼ੀਲੈਂਡ 'ਚ ਆ, ਕਹਿਣਾ ਅੱਜ ਵੀ ਤੂੰ ਲੈ ਲਾ, ਉਹ ਮਾਣੇ ਨਾਲ ਰੇਡਰ ਹੁੰਦਾ ਸੀ, ਵੀ ਅੱਜ ਇਹਨੂੰ ਦੇ ਦਿਓ।
ਹਾਂ, ਵਾਹ, ਬੱਲੇ ਬੱਲੇ, ਵਾਹ ਜੀ ਵਾਹ। ਬੜੀ ਯਾਦ ਹੁੰਦੀ ਆ। ਜਿਹੜੇ ਬਾਹਰ ਵਿਦੇਸ਼ਾਂ 'ਚ ਬੈਠੇ ਆ, ਉਹਨਾਂ ਦੇ ਫੋਨ ਵੀ ਕਦੇ ਆਉਂਦੇ ਆ?
ਹਾਂਜੀ ਹਾਂਜੀ ਹਾਂਜੀ, ਫੋਨ ਆਏ ਕਈ ਵਾਰਾਂ, ਸ਼ਿੰਗਾਰਾ ਸਿੰਘ ਦਾ ਆਇਆ ਕਈ ਵਾਰਾਂ, ਅਤੇ ਹੋਰ ਕਈ ਵਾਰ ਆਉਂਦੇ ਆ।
ਅੱਛਾ ਜੀ, ਜਦੋਂ ਕਬੱਡੀਆਂ ਦੇ ਮੈਚ ਲੱਗਦੇ ਆ। ਅੱਛਾ ਜੀ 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 ਜੀ, ਵਾਹ ਜੀ ਵਾਹ, ਬੱਲੇ ਬੱਲੇ।
ਅਤੇ ਮੱਖਣ ਸਿੰਘ ਮੁੰਡਾ ਕੈਨੇਡਾ 'ਚ ਆ, ਸਾਡੇ ਨਾਲ ਖੇਡਦਾ ਸੀ, ਉਹ ਵੀ ਗੱਲਾਂ ਕਰਦਾ ਹੁੰਦਾ ਵੀ ਉਸ ਟਾਈਮ ਕਿਤੇ ਬਨੈਣਾ ਮਿਲ ਜਾਣੀ ਆ, ਕਿਤੇ ਭਾਂਡੇ ਮਿਲ ਜਾਣੀ ਆ।
ਆ ਅੱਛਾ, ਉਦੋਂ ਪਿਆਰ ਵੀ ਬਹੁਤ ਹੁੰਦਾ ਸੀ ਖਿਡਾਰੀਆਂ ਆ।
ਪਿਆਰ ਇੱਦਾਂ ਸੀ, ਜੇਦਬਾਜੀ ਹੈ ਨਾ ਸੀ
ਉਹ ਜਦ ਗਰਾਊਂਡ ਦੇਖੋ, ਜਦ ਸੀ ਕਬੱਡੀ ਦੀ, ਜਦੋਂ ਗਰਾਊਂਡ ਤੋਂ ਬਾਹਰ ਚਲੇ ਗਏ ਫੇਰ ਭਾਈਚਾਰਕ ਸਾਂਝ।
ਕਬੱਡੀ ਦੀ ਬਸ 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 ਗਰਾਊਂਡ 'ਚ ਬਸ ਇਹੀ ਸੀ ਬਈ ਤੂੰ ਉੱਠ ਓਏ, ਤੂੰ ਉੱਠ, ਕਿਸੇ ਨਾਲ ਜੈਲਸ ਨਾ ਸੀ ਵੀ ਇਹ ਕਿਉਂ ਉੱਠਦਾ ਨਹੀਂ, ਵੀ ਤੂੰ ਉੱਠੋ, ਤੂੰ ਕਾਮਯਾਬ ਹੋ, ਇੱਕ ਦਿਨ ਨੂੰ ਕਾਮਯਾਬ ਕਰਦੇ ਸੀ।
ਜੀ, ਵਾਹ ਜੀ ਵਾਹ, ਵਾਹ ਜੀ ਵਾਹ, ਬੱਲੇ ਬੱਲੇ ਬੱਲੇ। ਅੱਛਾ JABBOWAL ਦਾ ਨਾਮ ਤਾਂ ਬੜਾ ਦੂਰ ਤੱਕ ਰਿਹਾ ਜੀ, ਅੱਜ ਵੀ ਦੇਖ ਲਓ।
ਬਹੁਤ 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 ਦੂਰ ਤੱਕ ਰਿਹਾ ਜੀ। ਆਹ ਗੜ੍ਹਸ਼ੰਕਰ ਏਰੀਆ ਤਾਂ ਮਤਲਬ ਜਦ ਪਤਾ ਵੀ JABBOWAL ਦੇ ਉੱਪਰ ਦੇ ਆ ਗਏ ਵੀ ਇਹ ਮਾਣਾ ਰੇਡਰ ਜ਼ਿਆਦਾ ਤਕੜਾ ਸੀਗਾ, ਕੋਈ ਬੈਲਡਾ ਹੀ ਹੱਥ ਪਾਉਂਦਾ ਸੀ, ਅਤੇ ਉਹਦੇ ਆਸਰੇ ਸਾਡੇ ਮੈਚ ਬਹੁਤ ਲੱਗੇ।
ਜੀ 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 ਜੀ, ਵਾਹ ਜੀ ਵਾਹ,
ਉਹ ਰੇਡਰ ਹੁੰਦਾ ਸੀ, ਨਾਲ ਦਾਣੀ ਸੀ, ਅਸੀਂ ਦੋਏ ਭਰਾ ਸਟੋਪਰ, ਕਾਲਾ ਚੱਕੀ ਵਾਲਾ ਇੱਕ ਪਿੰਕੀ, ਅਸੀਂ ਚੌਹਾਂ ਨੇ ਹੀ ਦੋ ਤਿੰਨ ਮੈਚ ਲਾਏ ਵੇ।
ਵਾਹ ਜੀ ਵਾਹ। ਜੀ, ਵਾਹ ਜੀ ਵਾਹ। ਪੈਂਕੀ ਆ, ਪੈਂਕੀ ਦੀ ਵੀ ਯਾਦ ਆਉਂਦੀ, ਬੜੀ ਕਬੱਡੀ ਤਕੜੀ ਹੋਈ ਹੈ।
ਹਾਂ ਅੱਛਾ, ਤੇ ਅਸੀਂ ਚੌਹਾਂ ਨੇ ਮੈਚ ਲਾਇਆ।
ਤੇ ਅੱਛਾ, ਇੱਕ ਹੋਰ ਜਿਹੜੇ ਉਹ ਨਾਮ ਆ ਬਿੱਲੇ ਭਾਜੀ ਬਿਜਲੀ ਬੋਰਡ ਦੇ ਵਿੱਚ ਹੈ, ਤੇ ਕਿੰਨਾ ਗੋਰਾ ਚਿੱਟਾ ਸਰੀਰ ਤੇ ਬੜੀ ਤਕੜੀ ਕਬੱਡੀ।
ਹਾਂਜੀ ਹਾਂਜੀ, ਉਹ ਤਾਂ ਨਾ ਉਹਦਾ ਪਿੰਡ ਨਾਲ ਉਹ ਲਿੰਕ ਟੁੱਟ ਗਿਆ, ਡਿਊਟੀ ਹੋ ਗਈ, ਚਲ ਗਏ ਪਰੇ।
ਜੀ ਜੀ ਜੀ।
ਜਿੰਨੀ ਵਧੀਆ ਨੌਕਰੀ ਮਿਲੀ ਸੀ, ਉਹ ਤਾਂ ਇੱਧਰ ਲਿੰਕ ਰੱਖਦਾ, ਪਿੰਡ ਨਾਲ ਲਿੰਕ ਟੁੱਟਣਾ ਉਹਦਾ ਰਹਿ ਗਿਆ, ਨਹੀਂ ਤਾਂ ਜਿੰਨਾ ਪਤਲਾ ਸਰੀਰ ਆ, ਉਹਦੀ ਇੱਕ ਛਾਲ ਬਹੁਤ ਲੰਬੀ ਸੀ।
ਵਾਹ ਜੀ ਵਾਹ। ਅੱਛਾ, ਬੱਲੇ ਬੱਲੇ।
ਛਾਲ ਲਾਉਣੀ, ਉਹ ਗਰਾਊਂਡ 'ਚ ਅਸੀਂ ਜਾਣਾ ਉੱਥੇ ਇਹਦੇ ਸਿਵਿਆਂ ਦੇ ਵਿੱਚ, ਉੱਥੇ ਕਲਰਾਂ 'ਚ ਉੱਥੇ ਬਣਾਈ ਹੋਈ ਸੀ ਰੋੜੀ ਵੀ ਛਾਲ ਲੰਮੀ ਲਾਉਣੀ, ਛਾਲ ਵੀ ਲਾਉਂਦੀ, ਬਹੁਤ ਸਰੀਰ ਪਤਲਾ, ਵਧੀਆ ਕਬੱਡੀ ਸੀ।
ਹਾਂ, ਬੱਲੇ ਬੱਲੇ ਜੀ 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 ਜੀ।
ਉਹ ਪਿੰਡ ਲਿੰਕ ਟੁੱਟਣ ਨਾਲ ਉਹ ਰਹਿ ਗਿਆ ਵਿਚਾਰਾ।
ਪੈਂਕੀ ਨੇ ਵੀ ਬਹੁਤ ਨਾਮ ਕਮਾਇਆ ਜੀ, ਬੜੀ ਮਿਹਨਤ ਕੀਤੀ।
ਬਹੁਤ ਮਿਹਨਤ ਕੀਤਾ। ਹਾਂਜੀ ਜੀ, ਗਰੀਬੀ ਕਰਦਾ ਸੀ, ਪਰ ਇੱਧਰ ਨੂੰ ਲਗਨ ਬਹੁਤ ਸੀ।
ਜੀ ਜੀ। ਹਾਂ, ਬਹੁਤ।
ਪਿੰਕੀ ਦੇ ਡੈਡੀ ਨੇ ਕੋਲ ਰੋਟੀ ਲੈ ਜਾਣੀ ਮੈਚ ਦੇਖਣ ਨੂੰ, ਵੀ ਕਾਚੋ ਡਾਕਟਰ ਕਹਿੰਦੇ ਹੁੰਦੇ ਸੀ ਉਹਨੂੰ, ਮੈਂ ਹਾਂਜੀ ਉਹਨੇ ਨਾ ਪਿੰਡ ਦੇ ਸਾਈਕਲਾਂ ਤੇ ਚੱਲ ਜਾਣਾ ਮਗਰ।
ਬੱਲੇ ਵਾਹ, ਅੱਛਾ ਜੀ, ਵਾਹ ਵੀ ਵਾਹ ਵਾਹ। ਆ ਮਸ਼ਹੂਰ ਡਾਕਟਰ ਹੈਗੇ ਆ ਪਿੰਡ ਦੇ। ਅੱਛਾ ਜੀ। ਅੱਛਾ ਜੀ।
ਹਾਂਜੀ, ਇੱਕ ਵਾਰ 58 60 ਸਾਈਕਲ JABBOWAL ਦੇ ਗਏ ਉਸੇ ਚੱਕ ਬਈ ਵੀ ਗਿਣੇ ਵੀ ਇੱਥੇ ਆ, ਵੱਡੀ ਗੱਲ ਆ।
ਹਾਂ, ਬੱਲੇ ਬੱਲੇ, ਵਾਹ, ਬੜੀ ਵੱਡੀ ਗੱਲ ਹੈ ਕਿਉਂਕਿ ਵਾਹ ਜੀ ਵਾਹ, ਜਾਣੀ ਕਿ 100 ਬੰਦੇ ਦੇ ਕਰੀਬ ਦਰਸ਼ਕ ਬਣ ਕੇ ਗਿਆ ਹੋਇਆ।
ਜਿਨ੍ਹਾਂ ਦੇ ਵੀ ਇੱਕ ਇੱਕ ਦੋ ਦੋ ਬੰਦੇ ਵੀ ਹੋਣੇ, ਕੱਲਾ ਸਿੰਗਲ ਕੋਈ ਹੁੰਦਾ ਸੀ, ਮੋਟਰਸਾਈਕਲ ਤਾਂ ਕੋਈ ਹੈ ਹੀ ਨਾ ਸੀ, ਇਹ ਗਰੀਬ ਗਏ ਉਹਦੇ ਬਣ ਕੇ ਗਏ ਸੀ ਜਿਹੜੇ ਮੈਚ ਵਗਣਾ।
ਹਾਂਜੀ, ਕਿੰਨੀ ਖੁਸ਼ੀ। ਮੈਂ ਸ਼ੁਕਰੀਆ। ਸਾਡੇ ਵਿੱਚ SHO ਸਾਹਿਬਾਨ ਵਿਸ਼ੇਸ਼ ਤੌਰ ਤੇ ਪਹੁੰਚ ਗਏ ਹਨ ਖਿਡਾਰੀਆਂ ਦੇ ਨਾਲ ਮੁਲਾਕਾਤ ਕਰਨ ਦੇ ਲਈ। ਸਪੈਸ਼ਲ ਥਾਣੇ ਸਦਰ ਦੇ SHO ਸਾਹਿਬਾਨ ਰਾਜ ਬਲਵਿੰਦਰ ਕੌਰ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਹਨ।
ਨਸ਼ਾ ਵੀ ਤਾਂ ਹੀ ਘੱਟ ਸਕਦਾ ਜੇ ਅਸੀਂ ਲੁਕਣ ਮੀਚੀ ਜੀ ਖੇਡੀ ਜਾਈਏ, ਇੱਕ ਦੂਜੇ ਨੂੰ ਦੱਸੀਏ ਨਾ, ਪੁਲਿਸ ਨੂੰ ਨਾ ਦੱਸੀਏ ਜਾਂ ਕਿਸੇ ਮੋਤਬਰਾਂ ਨੂੰ ਨਾ ਦੱਸੀਏ, ਇਹ ਚੀਜ਼ ਵਧਣੀ ਹੋਈ। ਤੇ ਮੈਂ ਦਿਲੋਂ ਖੁਸ਼ ਹੁੰਦੀ ਹਾਂ JABBOWAL 'ਚ, ਕਿਉਂਕਿ ਪਿੰਡ ਦੇ ਮੋਤਬਰਾਂ ਦਾ, NRI ਭਰਾਵਾਂ ਦਾ ਇੱਥੇ ਬਹੁਤ ਸਹਿਯੋਗ ਹੈ। ਤੇ ਬੱਚੇ ਵੀ ਚਲੋ ਇੰਟਰਸਟ ਰੱਖਦੇ ਨੇ, ਜੇ ਬੱਚੇ ਹੁਣ ਤੋਂ ਇੰਟਰਸਟ ਰੱਖਦੇ ਤਾਂ ਵਧੀਆ ਗੱਲ ਹੈ। ਬਾਕੀ ਸਰਪੰਚ ਸਾਹਿਬ ਤੁਹਾਡੇ ਬੜੇ ਵਧੀਆ ਨੇ, ਤੁਹਾਡੇ ਸਹਿਯੋਗ ਨਾਲ, ਪਿੰਡ ਦੇ ਸਹਿਯੋਗ ਨਾਲ ਵਧੀਆ ਕੰਮ ਕਰੀ ਜਾਂਦੇ ਨੇ। ਤੇ ਬੱਚਿਆਂ ਨੂੰ ਵੀ ਇਸ ਚੀਜ਼ ਦਾ ਫਰਕ ਹੈ। ਬੱਚੇ ਜੇ ਇਹ ਗੱਲ ਦੇਖਦੇ ਹੈ, ਜੇ ਪਿੰਡ ਮੋਤਬਰ ਅੱਛੇ ਹੈ ਤਾਂ ਬੱਚਿਆਂ ਦੀ ਸੋਚ ਵੀ ਚੰਗੀ ਹੈ।
ਤੇ ਬਾਕੀ ਮੇਰੇ ਲਾਇਕ ਕੋਈ ਸੇਵਾ ਹੋਏ, ਜਦੋਂ ਮਰਜ਼ੀ ਮੈਨੂੰ ਯਾਦ ਕਰੋ, ਅੱਧੀ ਰਾਤ ਨੂੰ ਯਾਦ ਕਰੋ, ਮੈਂ ਹਾਜ਼ਰ ਹਾਂ।
ਸੇਵਾ ਹੀ ਤੁਹਾਡੀ ਹੈ ਜੀ, ਇਹ ਘਰ ਦਾ ਜਿਹੜੀ ਆ ਸਾਰਾ ਪ੍ਰਸ਼ਾਸਨ ਦਾ ਕੰਮ ਤੁਹਾਡਾ ਸੇਵਾ ਹੈ।
ਹਾਂਜੀ ਹਾਂਜੀ, ਨਹੀਂ ਚਲੋ ਸਾਡੀ ਡਿਊਟੀ ਵੀ ਬਣਦੀ ਹੈ, ਸਾਡੇ ਵੀ ਫਰਜ਼ ਨੇ, ਤੇ ਜੇ ਬਹੁਤਾ ਨਹੀਂ ਤਾਂ ਅਸੀਂ ਕੁਛ ਨਾ ਕੁਛ ਤਾਂ ਨੇੜੇ ਹੋ ਕੇ ਵਿਚਰੀਏ ਵਿੱਚ ਇਹਨਾਂ ਦੇ।
ਮਿਹਰਬਾਨੀ ਜੀ, ਬਹੁਤ ਮਿਹਰਬਾਨੀ।
ਹਾਂ, ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਜਦੋਂ ਮੈਨੂੰ ਕੋਈ ਯਾਦ ਕਰਦਾ ਮੈਂ ਜਾਂਦੀ ਹਾਂ, ਭਾਵੇਂ ਮੈਂ 10 ਮਿੰਟ ਹੀ ਕੱਢਾਂ, ਪਰ ਮੇਰੀ ਮਨ ਦੀ ਹੁੰਦੀ ਵੀ ਮੈਂ ਕੋਈ ਮੇਰੇ ਤੋਂ ਨਾਰਾਜ਼ ਨਾ ਹੋਵੇ, ਮੈਂ ਜਾਵਾਂ ਜ਼ਰੂਰ। ਹੁਣ ਸਰਪੰਚ ਸਾਹਿਬ ਨੇ ਮੈਨੂੰ ਫੋਨ ਕੀਤਾ ਤੇ ਮੈਂ ਕਿਹਾ ਨਹੀਂ, ਮੈਂ ਭਾਵੇਂ 5 ਮਿੰਟ ਲਈ ਆਵਾਂ, ਮੈਂ ਜ਼ਰੂਰ ਆਊਂਗੀ।
ਜੀ। ਪਿਆਰੇ ਸਾਥੀਓ, ਪਿੰਡ JABBOWAL ਸ਼ਹੀਦ ਭਗਤ ਸਿੰਘ ਨਗਰ ਜੀ ਦੇ ਵਿੱਚ ਵਸਿਆ ਹੋਇਆ ਉਹ ਮਹਾਨ ਨਗਰ, ਜਿਹਨੇ ਪਹਿਲੇ ਦਿਨ ਤੋਂ ਬਹੁਤ ਵੱਡੇ ਪਹਿਲਵਾਨਾਂ ਨੂੰ ਇਸ ਗਰਾਊਂਡ ਨੇ ਜਨਮ ਦਿੱਤਾ। ਡੀਪੀ ਸਹਿਬਾਨ ਨੂੰ ਹਰ ਇੱਕ ਜਾਣਦਾ ਬੜੀ ਦੂਰ ਦੂਰ ਤੱਕ, ਜਿਨ੍ਹਾਂ ਨੇ ਬਹੁਤ ਦੂਰ ਤੱਕ ਖਿਡਾਰੀ ਖਿਡਾਏ ਹੈ। ਉਹਨਾਂ ਦੇ ਨਾਲ ਮੁਲਾਕਾਤ ਦੇ ਦੌਰਾਨ ਹੀ SHO ਸਾਹਿਬਾਨ ਦੇ ਨਾਲ ਵੀ ਮੁਲਾਕਾਤ ਕਰਾਵਾਂਗੇ। ਸਰ, ਅੱਜ ਕਿੰਨੀ ਕੁ ਵਧੀਆ ਮਿਹਨਤ ਲੱਗਦੀ ਹੈ, ਕਿਉਂਕਿ ਆ ਪਨੀਰੀ ਜਿਹੜੀ ਹੈਗੀ ਹੈ ਇਹ ਤੁਹਾਡੀ ਬਹੁਤ ਵੱਡੀ ਕਿਰਪਾ ਪਿੰਡ ਦੇ ਉੱਪਰ, ਕਿਉਂਕਿ ਉਹ ਸਮਾਂ ਕੁਝ ਹੋਰ ਹੁੰਦਾ ਸੀਗਾ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਫਤਿਹ।
ਜੀ।
ਸਭ ਤੋਂ ਪਹਿਲਾਂ ਜੀ JAGTAR ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇਹ ਉਪਰਾਲੇ ਕਰ ਰਹੇ ਆ। ਅੱਜ ਸਾਡੇ ਨਗਰ ਵਿੱਚ ਸਾਡੇ ਬੱਚਿਆਂ, ਛੋਟੇ ਬੱਚਿਆਂ ਦਾ ਉਤਸ਼ਾਹ ਵਾਸਤੇ ਮੈਡਮ SHO ਰਾਜ ਪਲਵਿੰਦਰ ਕੌਰ ਜੀ ਆਏ ਆ। ਅਸੀਂ ਇਹਨਾਂ ਦਾ ਸਾਰੇ ਨਗਰ ਵੱਲੋਂ ਬਹੁਤ ਬਹੁਤ ਧੰਨਵਾਦ ਹਾਂ। ਦੂਸਰਾ ਮੈਡਮ ਜੀ, ਅੱਗੇ ਵੀ ਸਾਡੀ ਮੁਲਾਕਾਤ ਹੋਈ ਸੀਗੀ, ਮੈਂ ਤੁਹਾਡੇ ਸਭ ਪਹਿਲਾਂ ਅੱਗੇ ਤੁਹਾਡੇ ਅੱਗੇ ਇਹੀ ਸ਼ਬਦ ਕਹੇ ਸੀਗੇ ਕਿ ਜਿੱਦਣ ਦੀ ਕਮਾਂਡ ਸਾਡੇ ਇਹ ਛੋਟੇ ਵੀਰ ਕਹੂੰਗਾ ਸਰਪੰਚ ਸਾਹਿਬ ਨੇ ਸਾਂਭੀ ਹੈ, ਮੈਡਮ ਤੇ ਸਰਪੰਚ ਸਾਹਿਬ ਰਿਸ਼ਪਾਲ ਤੇ ਮੈਡਮ ਜੀ ਨੇ, ਉਦੋਂ ਦਾ ਸਾਡੇ ਪਿੰਡ ਨੂੰ ਖੇਡਾਂ ਤੇ ਨਸ਼ਿਆਂ ਤੋਂ ਮੁਕਤ ਕਰਨ ਵਾਸਤੇ ਇੱਕ ਬਹੁਤ ਵੱਡਾ ਉਤਸ਼ਾਹ ਮਿਲਿਆ ਹੈ। ਪੂਰੇ ਪੰਜਾਬ ਚੋਂ ਸਾਡਾ ਪਿੰਡ ਨੰਬਰ 1 ਆ ਰਿਹਾ ਕਿ ਦੋਏ ਖੇਡਾਂ ਵਿੱਚ ਵੀ ਤੇ ਨਸ਼ਿਆਂ ਤੋਂ ਵੀ ਰਹਿਤ ਹੋ ਰਿਹਾ ਹੈ। ਅਸੀਂ ਇਸ ਜੋੜੀ ਦਾ ਦਿਲੋਂ ਧੰਨਵਾਦੀ ਕਰਦੇ ਹਾਂ ਕਿ ਪ੍ਰਮਾਤਮਾ ਨੂੰ ਫਿਰ ਗਾਹਾਂ ਮੌਕਾ ਵੀ ਮਿਲੇ ਕਿ ਸਾਡੇ ਪਿੰਡ ਦੀ ਜਿਹੜੀ ਇਹ ਆ ਨਿੱਕੀ ਨਰਸਰੀ ਆ, ਇਹਨੂੰ ਸਾਂਭਣ, ਇਹਨਾਂ ਦੀ ਮਿਹਨਤ ਨਾਲ ਹੋ ਰਿਹਾ। ਤੁਸੀਂ ਨਿਗਾਹ ਮਾਰੋ ਗਰਾਊਂਡ ਵਿੱਚ, ਇਹ ਸਾਰੇ ਉਪਰਾਲੇ ਜਿਹੜੇ ਬੱਚਿਆਂ ਦੇ ਖੇਡਣ ਵਾਸਤੇ ਹੋ ਰਹੇ ਆ। ਤੇ ਬਾਕੀ NRI ਵੀਰਾਂ ਦਾ ਵੀ ਕਾਫੀ ਸਾਡੇ 'ਚ ਸਹਿਯੋਗ ਆ ਕਿ ਜਿਹੜੇ ਜੋ ਵੀ ਰਿਸ਼ਪਾਲ ਹੁਣੀ ਕਹਿੰਦੇ ਆ ਉਹਦੇ ਹਿਸਾਬ ਦੇ ਉੱਤੇ ਇਹਦੇ ਨਾਲ ਉਹ ਸਹਿਯੋਗ ਦਿੰਦੇ ਆ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਗਰ ਵਿੱਚ ਆ ਕੇ ਇਹਨਾਂ ਬੱਚਿਆਂ ਦਾ ਹੌਸਲਾ ਅਫਜ਼ਾਈ ਕੀਤੀ ਆ। JAGTAR ਸਿੰਘ ਹੁਣੀ ਕਿਹਾ ਸੀਗਾ ਕਬੱਡੀ ਵਾਸਤੇ, ਮੈਂ ਕਬੱਡੀ ਐਸੋਸੀਏਸ਼ਨ NAWANSHAHR ਜ਼ਿਲ੍ਹੇ ਦਾ ਜਨਰਲ ਸਕੱਤਰ ਵੀ ਆ।
ਵਾਹ ਜੀ।
ਤੇ ਹੁਣ ਕੁਛ ਉਹ ਆਪਣੀ ਜਿਹੜੀ ਐਸੋਸੀਏਸ਼ਨ ਸਾਡੀ
ਜੀ
ਬੰਦ ਹੋਈ ਹੋ ਆ, ਇਸ ਕਰਕੇ ਕੁਛ ਰੁਝੇਵੇਂ ਘੱਟ ਗਏ ਵਾ।
ਜੀ।
ਤੇ ਬਾਕੀ JAGTAR ਸਿੰਘ ਜੀ, ਮੈਂ ਪੂਰੇ ਪੰਜਾਬ ਵਿੱਚ ਵੀ ਕਬੱਡੀ ਦੀਆਂ ਟੀਮਾਂ ਲੈ ਕੇ ਗਿਆ ਵੀ ਆ। ਪੰਜਾਬ ਦੀ ਟੀਮ ਮੈਂ ਜੰਮੂ ਤੱਕ ਲੈ ਕੇ ਗਿਆ, ਜਿਸ ਵੇਲੇ ਉਸ ਆਪਣੇ 2002 ਵਿੱਚ ਜੰਮੂ ਵਿੱਚ ਹੋਈਆਂ ਸੀ ਖੇਡਾਂ। ਤੇ ਬਾਕੀ ਮੈਂ ਸਾਲੋਂ ਪੜ੍ਹਾਇਆ, ਸਾਲੋਂ ਦੀਆਂ ਮੇਰੀਆਂ ਕੁੜੀਆਂ ਇਕੱਲੇ ਸਾਲੋਂ ਸਕੂਲ ਦੀਆਂ 8 ਖਿਡਾਰਨਾਂ ਸੀ, ਜਿਨ੍ਹਾਂ ਵਿੱਚੋਂ 6 ਖੇਡਣ ਵਾਲੀਆਂ ਸੀਗੀਆਂ।
ਵਾਹ ਜੀ।
ਪੰਜਾਬ ਫਸਟ ਨੰਬਰ ਲੱਗਾ ਸੀਗਾ, ਪਹਿਲੇ ਨੰਬਰ ਤੇ।
ਅੱਜ ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਕਿ SHO ਸਾਹਿਬਾਨ, ਦੇਖੋ ਤੁਸੀਂ ਕਿੰਨੇ ਸਾਲਾਂ ਤੋਂ ਤੁਰੇ ਹੋਏ ਆ ਇਸ ਕਬੱਡੀ ਨੂੰ ਉੱਪਰ ਲੈ ਕੇ ਜਾਣ ਦੇ ਲਈ।
ਬਹੁਤ ਜ਼ਿਆਦਾ।
ਪਿੰਡ ਦੇ ਵਿੱਚ ਬਹੁਤ ਸੂਰਮੇ ਖੜੇ ਆ, ਵੱਡੇ ਵੱਡੇ ਖਿਡਾਰੀ ਹੈ ਜਿਨ੍ਹਾਂ ਨੇ ਬਹੁਤ ਵੱਡੀਆਂ ਰੇਡਾਂ ਪਾਈਆਂ ਹੈਗੀਆਂ, ਜੱਫੇ ਲਾਏ ਹੈਗੇ ਆ।
ਮੈਂ
ਅੱਜ ਦੇਖ ਲਓ ਇੱਕ ਸਾਂਝਾ ਕਰਨ ਦੇ ਲਈ ਇੱਕ ਆਹ ਜਿਹੜਾ ਚਾਹ ਦਾ ਕੱਪ ਹੈਗਾ ਆ, ਉਹਨੂੰ ਪਿਆਰ ਦਾ ਸਾਂਝਾ ਕਰਨ ਦੇ ਲਈ ਇੱਥੇ SHO ਸਾਹਿਬਾਨ ਸਦਰ ਪਹੁੰਚੇ ਹੈਗੇ। ਇਹਦੇ ਪਿੱਛੇ ਬਹੁਤ ਵੱਡੀ ਘਾਲਣਾ ਆ।
ਆਪਣੀ ਤੁਹਾਨੂੰ ਇੱਕ ਹੱਡਬੀਤੀ ਦੱਸਦਾ।
ਜੀ।
ਮੈਂ 26 ਜਨਵਰੀ ਦੀ ਪ੍ਰੈਕਟਿਸ ਕਰਾ ਰਿਹਾ ਸੀ ITI ਵਿੱਚ।
ਜੀ।
ਅੱਜ ਇਸ ਜਹਾਨ ਤੇ ਉਹ ਸ਼ਖਸੀਅਤ ਹੈ ਨਹੀਂ ਜੀ, SSP ਉੱਪਲ ਸਾਹਿਬ ਜੀ।
ਜੀ। ਵਾਹ ਜੀ ਵਾਹ।
ਹਾਂਜੀ, ਕਿਉਂਕਿ ਸਾਡੇ ਇੱਕ ਸਮਾਜ ਨੂੰ ਬਹੁਤ ਘਾਟਾ ਪਿਆ, ਐਥਲੀਟ ਸੀਗੇ ਬਹੁਤ ਤਗੜੇ ਉਹ।
ਜੀ। ਜੀ।
ਮੈਂ ਉੱਥੇ ਗਰਾਊਂਡ ਵਿੱਚ ਪ੍ਰਬੰਧ ਕਰ ਰਿਹਾ ਸੀਗਾ ਤੇ 26 ਜਨਵਰੀ ਦੇ ਬੱਚੇ ਆਏ।
ਜੀ।
ਅੱਜ ਕੁੜੀਆਂ ਮੇਰੀਆਂ ਉਹ 10-12 ਸੀਗੀਆਂ, ਸੁਮਨ ਹੁਣੀ ਤੇ ਆ ਰਾਜਦੀਪ ਕੁੜੀ ਟ੍ਰੈਫਿਕ ਵਿੱਚ ਖੜੀ ਆ, ਇਹ ਆਪਣੇ 26 ਜਨਵਰੀ ਪਰੇਡ ਵਿੱਚ ਸੀਗੀਆਂ।
ਜੀ। ਜੀ।
ਇਹਨੇ ਆਇਆਂ ਨੇ ਸਾਰੀਆਂ ਨੇ ਮੇਰੇ ਕੋਲ ਮੇਰੇ ਗੋਡੀ ਹੱਥ ਲਾਇਆ।
ਵਾਹ ਜੀ ਵਾਹ।
ਉਹ ਕਹਿੰਦੇ, SSP ਸਾਹਿਬ ਨੇ ਮੈਨੂੰ ਬੁਲਾ ਲਿਆ।
ਜੀ।
ਉਹ ਕਹਿੰਦੇ, ਮਾਸਟਰ ਜੀ ਤੁਸੀਂ ਕੌਣ ਆ?
ਜੀ।
ਮੈਂ ਕਿਹਾ ਮੈਂ ਮਾਸਟਰ ਹੀ ਆ ਜੀ।
ਜੀ ਜੀ।
ਹਾਂਜੀ, ਹੱਸਣ ਲੱਗ ਪਏ।
ਵਾਹ
ਕਹਿੰਦੇ ਕੁੜੀਆਂ ਕੌਣ? ਮੈਂ ਕਿਹਾ ਮੇਰੀ ਬੇਟੀਆਂ ਜੀ।
ਵਾਹ ਜੀ ਵਾਹ।
ਕਹਿੰਦਾ ਅੱਛਾ। ਉਹਨੇ ਕਿਹਾ ਅੱਛਾ।
ਜੀ।
ਮੈਂ ਕਿਹਾ ਜੀ ਇਹ ਬੇਟੀਆਂ ਮੇਰੇ ਕੋਲ 6ਵੀਂ ਤੋਂ ਲੈ ਕੇ ਪਲੱਸ 2 ਤੱਕ ਮੇਰੇ ਕੋਲ ਪੜ੍ਹੀਆਂ, ਬਾਕੀ BANGA ਕਾਲਜ ਪੜ੍ਹੀਆਂ।
ਜੀ ਜੀ।
ਤੇ ਉਹਨੇ ਫਿਰ ਮੈਨੂੰ ਕਿਹਾ ਕਿ ਤੁਹਾਨੂੰ ਕੀ ਮਾਣ ਮਹਿਸੂਸ ਹੁੰਦਾ, ਤੁਹਾਨੂੰ ਕੋਈ ਅਵਾਰਡ ਮਿਲਿਆ?
ਜੀ। ਵਾਹ ਜੀ।
ਮੈਂ ਕਿਹਾ ਜੀ ਨਹੀਂ, ਅਵਾਰਡ ਅਵੂਰਡ ਤਾਂ ਮੈਨੂੰ ਕੋਈ ਨਹੀਂ ਮਿਲਿਆ। ਉਹ ਕਹਿੰਦੇ ਇਹ ਅਵਾਰਡ ਆ।
ਬਿਲਕੁਲ ਬਿਲਕੁਲ, ਬਹੁਤ ਵੱਡੀ ਇਹ ਬਿਲਕੁਲ ਇਹ ਅਵਾਰਡ ਹੈ, ਇਹ ਅਵਾਰਡ,
ਕਹਿੰਦੇ ਉਹ ਅਵਾਰਡ ਕਹਿੰਦੇ ਨਹੀਂ ਹੁੰਦਾ। ਹਾਂ, ਕਹਿੰਦੇ ਜਿਹੜਾ ਤੁਹਾਨੂੰ ਇਹ ਪਬਲਿਕ ਅਵਾਰਡ ਦੇ ਰਹੇ ਆ, ਬੱਚੇ ਆ ਕੇ ਤੁਹਾਡਾ ਸਨਮਾਨ ਕਰ ਰਹੇ ਆ, ਇਹ ਅਵਾਰਡ ਆ।
ਇਹ
ਇਹ ਮੈਨੂੰ ਉਹਨਾਂ ਦੀ ਸ਼ਾਬਾਸ਼ ਅੱਜ ਤੱਕ ਯਾਦ ਆ।
ਵਾਹ।
ਉਹ ਬੇਸ਼ੱਕ ਜਹਾਨ ਤੇ ਨਹੀਂ, ਪਰ ਮੇਰੇ ਦਿਲ ਵਿੱਚ ਉਹ ਉਸ ਤਰ੍ਹਾਂ ਹੀ ਆ।
ਵਿਚਾਰ ਰਹਿੰਦੇ ਜਾ, ਇਹ ਤਾਂ ਸਰੀਰ ਹੈ, ਇਹ ਤਾਂ ਨਾਸ਼ਵਾਨ ਹੈ, ਵਿਚਾਰਾਂ ਦੇ ਨਾਲ ਜਿਹੜਾ ਇਨਸਾਨ ਹੈ ਉਹ ਸਦਾ ਹੀ ਜੀਵਤ ਰਹਿੰਦਾ।
ਹਾਂਜੀ, ਉਹ ਤੇ ਹਾਂਜੀ, ਤੇ ਹਾਂ, ਅੱਜ ਵੀ ਮੈਨੂੰ ਮੌਕਾ ਮਿਲਿਆ, ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਬਹੁਤ ਬਹੁਤ ਮਿਹਰਬਾਨੀ।
ਬਹੁਤ ਜੀ ਸ਼ੁਕਰੀਆ। ਬੜਾ ਬੜਾ ਵੱਡਾ ਇਹਨਾਂ ਦਾ ਉਦਮ ਹੈ ਜੀ, ਜਿਨ੍ਹਾਂ ਨੇ ਬਹੁਤ ਵੱਡਾ ਨਾਮ ਕਬੱਡੀ ਦੇ ਵਿੱਚ ਕਮਾਇਆ। SHO ਸਾਹਿਬਾਨ, ਕਦੇ ਨਾਮ ਹੁੰਦਾ ਸੀ JABBOWAL ਦਾ ਕਿਸੇ ਹੋਰ ਅੱਖਰਾਂ ਦੇ ਵਿੱਚ, ਮੈਂ ਤਾਂ ਹੁਣ ਨਾਮ ਉਹ ਲੈਣਾ ਵੀ ਨਹੀਂ ਵਧੀਆ ਸਮਝਦਾ, ਹੋਰ ਨਾਮ ਦੇ ਨਾਲ ਜਾਣਿਆ ਜਾਂਦਾ ਸੀ ਪਿੰਡ ਨੂੰ, ਅੱਜ ਕਬੱਡੀ ਦੇ ਨਾਲ ਜਾਣਿਆ ਜਾਂਦਾ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਜਦੋਂ ਥਾਣੇ ਦੇ ਇੰਚਾਰਜ ਬਣ ਕੇ ਆਏ, ਕਿਤੇ JABBOWAL ਦੀ ਕੋਈ ਮਿਸਲ ਪੜ੍ਹੀ ਹੋਏਗੀ, ਤੇ ਅੱਜ ਕਿਸ ਤਰ੍ਹਾਂ ਦਾ ਲੱਗਦਾ JABBOWAL?
ਮੈਂ ਮਿਸਲਾਂ ਪੜ੍ਹੀਆਂ, ਕਾਫੀ ਮਿਸਲਾਂ ਪੜ੍ਹੀਆਂ ਵੀ ਤੇ ਸੁਣਿਆ ਵੀ ਮੈਂ, ਪਰ ਮੈਨੂੰ ਬਹੁਤ ਮਾਣ ਮਹਿਸੂਸ ਹੋਇਆ ਜਦੋਂ ਮੈਂ ਇਸ ਪਿੰਡ 'ਚ ਆਈ, ਇਸ ਪਿੰਡ ਦੇ ਮੋਹਤਬਰਾਂ ਨੂੰ ਮਿਲੀ, ਸਰਪੰਚ ਸਾਹਿਬ ਨੂੰ ਮਿਲੀ ਤੇ ਹੋਰ ਲੋਕਾਂ ਨੂੰ, ਪਿੰਡ ਦਿਆਂ ਨੂੰ ਮਿਲੀ, ਤਾਂ ਉਹਨਾਂ ਨੇ ਮੈਨੂੰ ਜਦੋਂ ਪਿੰਡ ਦੇ ਪਹਿਲੇ ਹਾਲਾਤ ਦੱਸੇ ਔਰ ਹੁਣ ਦੇ ਹਾਲਾਤ ਦੱਸੇ ਤਾਂ ਮੈਨੂੰ ਬੜੀ ਖੁਸ਼ੀ ਹੋਈ ਇਸ ਚੀਜ਼ ਦੀ।
ਜੀ ਜੀ ਸਰ। ਜੀ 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 ਜੀ
ਮੈਨੂੰ ਬੜਾ ਮਾਣ ਹੈ ਇਸ ਪਿੰਡ ਤੇ ਵੀ ਇਹ ਪਿੰਡ ਨਸ਼ਾ ਰਹਿਤ ਹੈ, ਬਿਲਕੁਲ ਨਸ਼ਾ ਰਹਿਤ।
ਜੀ ਜੀ, ਬੜਾ ਬਹੁਤ ਵਧੀਆ। ਸਰਪੰਚ ਸਾਹਿਬ, ਬੀਬਾ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਅੱਜ ਤਿੰਨ ਜਨਮ ਦਿਨ ਇੱਥੇ ਸਪੈਸ਼ਲ ਸਾਂਝੇ ਕੀਤੇ ਜਾਣੇ ਹੈਗੇ ਆ।
ਚਾਰ ਹੈ
ਹਾਂਜੀ,
ਚਾਰ ਹੈ ਜੀ।
SHO ਸਾਹਿਬ ਦੀ ਪੋਤੀ।
ਬੱਲੇ ਬੱਲੇ, ਵਾਹ ਜੀ ਵਾਹ। ਦੇਖੋ ਦੇਖੋ ਕਿੱਡਾ ਵੱਡਾ ਹੈ ਤੇ ਬਹੁਤ ਇੱਕ ਵਾਰੀ ਦੁਬਾਰਾ ਕਲੈਪਿੰਗ ਕਰੀਏ ਕਿ SHO ਸਾਹਿਬਾਨ ਜੀ ਦੀ ਪੋਤੀ ਤੇ ਉਹਨਾਂ ਦੇ ਪਾਠ ਵੀ ਬਹੁਤ ਉਹ ਧਰਤੀ ਫਤਿਹਗੜ੍ਹ ਸਾਹਿਬ ਦੀ ਜਿੱਥੇ ਉੱਠਦਿਆਂ ਹੀ ਨਤਮਸਤਕ ਹੁੰਦਾ, ਉਸ ਜਗ੍ਹਾ ਤੇ ਵੀ SHO ਸਾਹਿਬਾਨ ਨੇ ਬਕਾਇਦਾ ਇਹ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਨ ਦੇ ਪਾਠ ਰੱਖੇ ਨੇ।
ਤਾੜੀਆਂ ਲਾ ਦਿਓ।
ਬਹੁਤ ਬਹੁਤ ਇਹ ਨਗਰ ਵੱਲੋਂ ਵੀ ਤੇ ਸਾਡੇ DESH SEWAK ਵੱਲੋਂ ਵੀ ਆਪ ਜੀ ਨੂੰ ਵਧਾਈਆਂ, ਕਿਉਂਕਿ ਐਸੀ ਤਾਂ ਸੋਹਣਿਆ
Thank you, thank you ਜੀ, ਬਹੁਤ ਬਹੁਤ। ਬਾਕੀਆਂ ਨੂੰ ਵੀ ਜਿਹੜੇ ਤਿੰਨ ਬਰਥਡੇ ਹੋਰ ਵੀ ਆ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਮੇਰੇ ਵੱਲੋਂ।
ਜੀ ਸ਼ੁਕਰੀਆ ਜੀ।
ਹਾਂਜੀ।
ਸਰਪੰਚ ਸਾਹਿਬ, ਕਿਸ ਤਰ੍ਹਾਂ ਲੱਗਦਾ ਜੀ?
ਹਾਂਜੀ, ਅੱਜ ਸਾਡੇ ਵਿੱਚ ਥਾਣਾ ਸਦਰ ਤੋਂ SHO ਸਾਹਿਬਾਨ ਪਹੁੰਚੇ ਹੋਏ ਨੇ।
ਜੀ ਜੀ
ਇਹਨਾਂ ਦਾ ਜੀ ਆਇਆਂ ਕਰਦੀ ਹਾਂ ਔਰ ਧੰਨਵਾਦ ਕਰਦੀ ਹਾਂ ਜੋ ਇਹਨਾਂ ਨੇ ਸਾਡੇ ਵਾਸਤੇ ਟਾਈਮ ਕੱਢਿਆ।
ਜੀ ਜੀ
ਪਰ ਇਹ ਵੀ ਬੱਚਿਆਂ ਦਾ ਉਤਸ਼ਾਹ ਕਰਨ ਲਈ ਬਹੁਤ ਵੱਡਾ ਇਹ ਆ ਕਿ ਆਪਣਾ ਟਾਈਮ ਕੱਢਦੇ ਆ, ਟਾਈਮ ਦੇ ਵਿੱਚੋਂ ਆਪਣਾ ਟਾਈਮ, ਸਮਾਂ ਬਹੁਤ ਕੀਮਤੀ, ਅੱਜ ਕੱਲ੍ਹ ਸਮਾਂ ਕਿਸੇ ਦੇ ਕੋਲ ਹੈ ਨਹੀਂ ਗਾ।
ਜੀ ਜੀ, ਸਮਾਂ ਬਹੁਤ ਕੀਮਤੀ ਆ। ਜੀ ਜੀ
ਜਿਹੜੇ ਆਪਣੇ ਛੋਟੇ ਬੱਚੇ ਹੈਗੇ, ਪਲੇਅਰ ਹੈਗੇ ਆ, ਵੱਡੇ ਹੈਗੇ, ਇਹਨਾਂ ਨੂੰ ਥੋੜ੍ਹਾ ਉਤਸ਼ਾਹ ਹੁੰਦਾ, ਇਹਨਾਂ ਨੂੰ ਮਿਲਦਾ, ਹੌਸਲਾ ਵਧਾਈ ਮਿਲਦੀ ਆ।
ਜੀ ਜੀ ਜੀ
ਅੱਜ ਦੇਖੋ ਪਹੁੰਚੇ ਆ ਸਾਡੇ ਵਿੱਚ, ਇਹਨਾਂ ਨੂੰ ਵੀ ਬਹੁਤ ਮਾਣ ਮਹਿਸੂਸ ਹੁੰਦਾ ਸਾਡੇ ਵਿੱਚ ਪਹੁੰਚੇ ਨੇ, ਅਤੇ ਅੱਗੇ ਤੋਂ ਵੀ ਇਸ ਤਰ੍ਹਾਂ ਵੀ ਪ੍ਰੈਕਟਿਸ ਕਰਦੇ ਰਹਿਣਗੇ ਅਤੇ ਵਧੀਆ ਜੀ।
ਜੀ ਜੀ। ਸਰਪੰਚ ਸਾਹਿਬ, ਸਰਪੰਚੀ ਆਉਂਦੀ ਰਹਿਣੀ, ਸਰਪੰਚੀ ਜਾਂਦੀ ਰਹਿਣੀ, ਪਰ ਇੱਕ ਥਾਣੇ ਦਾ ਮੁਖੀ ਜਿਹੜਾ ਆ ਉਹਦੇ ਵੱਲੋਂ ਸਪਸ਼ਟ ਇੱਕ ਸਰਟੀਫਿਕੇਟ ਦੇ ਦੇਣਾ ਕਿ ਵਾਕਿਆ ਸਰਪੰਚੀ ਦੇ ਵਿੱਚੋਂ ਬਹੁਤ ਵੱਡਾ ਨੌਜਵਾਨਾਂ ਨੂੰ ਕੱਢ ਕੇ ਵੱਡਾ ਉਪਰਾਲਾ ਕੀਤਾ ਹੈਗਾ, ਤੇ ਇਸ ਚੀਜ਼ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਹਾਂਜੀ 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 ਹਾਂਜੀ, ਸਾਨੂੰ ਬਹੁਤ ਇਹਨਾਂ 'ਤੇ ਮਾਣ ਹੈਗਾ ਆ ਅਤੇ ਆਏ ਆ ਸਾਡੇ ਪਿੰਡ ਦੇ ਵਿੱਚ, ਬੱਚਿਆਂ ਨੂੰ ਵਧਾਈ ਦੇਣ ਪਹੁੰਚੇ ਨੇ।
ਜੀ ਜੀ ਜੀ
ਅਤੇ ਅਸੀਂ ਕਹਿੰਦੇ ਹਾਂ ਵੀ ਕੋਈ ਵੀ ਨਸ਼ਾ ਨਾ ਕਰੇ, ਨਸ਼ਾ ਲਾਓ ਗਰਾਊਂਡ ਦਾ, ਪਲੇਗਰਾਊਂਡ ਦਾ ਨਸ਼ਾ ਲਾਓ, ਗੇਮ ਖੇਡੋ ਕੋਈ ਵੀ ਹੋਵੇ, ਜਾਂ ਕਬੱਡੀ ਹੋਵੇ, ਫੁੱਟਬਾਲ ਹੋਵੇ, ਅਤੇ ਆਪਾਂ ਵਧੀਆ ਖਾਓ ਅਤੇ ਗਰਾਊਂਡ ਦੇ ਵਿੱਚ ਆਓ, ਪ੍ਰੈਕਟਿਸ ਕਰੋ।
ਜੀ
ਜੇ ਆਪਾਂ ਮਿਹਨਤ ਕਰਦੇ, ਮਿਹਨਤ ਦਾ ਫਲ ਆਪਾਂ ਨੂੰ ਇੱਕ ਦਿਨ ਜ਼ਰੂਰ ਮਿਲੂਗਾ।
ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਸਾਡੇ ਵਿੱਚ ਥਾਣਾ ਸਦਰ ਦੇ SHO ਰਾਜ ਕੁਲਵਿੰਦਰ ਕੌਰ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਹਨ। ਬਹੁਤ ਬਹੁਤ ਸਾਰਿਆਂ ਦਾ ਸ਼ੁਕਰੀਆ, ਧੰਨਵਾਦ ਜੀ। ਇਹ ਸਾਰੇ ਹੀ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ, 94650 13313 ਤੇ ਕਰੋ ਸੰਪਰਕ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।